ਅੱਜ ਅਸੀਂ ਪਹੁੰਚੇ ਹਾਂ ਸਵਿਟਜ਼ਰਲੈਂਡ ਦੇ ਪਿੰਡਾਂ ਦੇ ਵਿੱਚ ਤੇ ਤੁਹਾਨੂੰ ਦਿਖਾਵਾਂਗੇ ਕਿ ਸਵਿਸ ਲੋਕਾਂ ਦੀ ਪਿੰਡਾਂ ਦੀ ਲਾਈਫ ਕਿਵੇਂ ਦੀ ਹੈ, ਕਿਵੇਂ ਦਾ ਇਹਨਾਂ ਦਾ ਰਹਿਣ ਸਹਿਣ ਹੈ, ਇਹਨਾਂ ਦੇ ਖੇਤ, ਕਾਰੋਬਾਰ, ਕੰਮਕਾਰ, ਸਾਰਾ ਕੁਝ ਅਸੀਂ ਆਪ ਖੁਦ ਦੇਖਣਾ ਹੈ, ਮੰਮੀ ਡੈਡੀ ਨੂੰ ਦਿਖਾਉਣਾ ਹੈ ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ ਇਹ ਜਿਹੜਾ ਪਹਾੜੀ ਲੋਕ ਆ ਤੇ ਇਹਨਾਂ ਦੀ ਡੇਲੀ ਰੂਟੀਨ ਲਾਈਫ ਕਿਹੋ ਜਿਹੀ ਆ। ਸੋ ਆ ਜਾਓ ਆਪਣੇ ਨਾਲ। ਸੋ ਆਪਣੇ ਨਾਲ ਬਾਈ ਸਾਬੀ, ਮੰਮੀ ਡੈਡੀ, ਖੁਸ਼ੀ ਤੇ ਭੈਣ ਪ੍ਰੀਤ, ਅਸੀਂ ਸਾਰੇ ਜੋਰਾਵਰ ਬੱਚੇ ਨਾਲ ਸਾਡੇ। ਤੇ ਤੇ ਇਹੋ ਜਿਹਾ ਕੁਛ ਪਿੰਡ ਆ ਜੀ ਇਧਰਲੇ ਪਾਸੇ। ਫਿਰ ਆਪਾਂ ਹੇਠਾਂ ਵੀ ਚੱਲਾਂਗੇ, ਇੱਥੋਂ ਤੁਹਾਨੂੰ ਸਾਹਮਣੇ ਦਿਖਦਾ ਹੋਣਾ। ਤੇ ਆਹਾ ਇਹਨਾਂ ਦੇ ਆ ਗਏ ਜੀ ਘਰ ਪਿੰਡਾਂ ਵਾਲੇ, ਸੰਦ ਸੁੰਦ ਖੜਾਉਣ ਨੂੰ ਇਹਨਾਂ ਦੀ ਟਰਾਲੀ ਵਗੈਰਾ ਖੜੀ ਹੈ। ਤੇ ਉਹ ਅੱਗੇ ਘਰ ਬਾਰ ਆ ਗਏ ਸਾਹਮਣੇ ਵਾਲੇ ਪਾਸੇ, ਜਦੋਂ ਤੁਸੀਂ ਦੇਖੋਗੇ ਉਹ ਉੱਥੇ ਘਰ ਨੇ। ਤੇ ਪਹਿਲਾਂ ਤੁਹਾਨੂੰ ਆਹ ਦਿਖਾ ਦਾਂ ਮੈਂ ਇਹਨਾਂ ਦਾ ਫਾਰਮ ਹਾਊਸ ਆ, ਆਹ ਫਾਰਮ ਹਾਊਸ ਹੀ ਕਹਿ ਸਕਦੇ ਹੋ। ਟਰਾਲੀ ਖੜੀ ਹੈ ਇਹਨਾਂ ਦੀ, ਇਹ ਕੰਮ ਕਰ ਆਹ ਦਫ਼ਤਰ ਬਣਾਇਆ ਹੋਇਆ ਹੈ। ਹਾਂਜੀ, ਇਹ ਸਬਜ਼ੀਆਂ ਸੁਬਜ਼ੀਆਂ ਵੀ ਵੇਚਦੇ ਆ, ਸਾਰਾ ਕੁਝ ਕਰਦੇ। ਤੇ ਅੱਗੇ ਇਹਨਾਂ ਦਾ ਜੀ ਗਾਵਾਂ ਦਾ ਇੱਥੇ ਫਾਰਮ ਆ ਗਿਆ। ਬਾਅਦ ਚੋਂ ਤੁਹਾਨੂੰ ਅੰਦਰ ਵੀ ਲੈ ਕੇ ਚੱਲਦੇ ਆ ਸਾਰੇ ਫਾਰਮ। ਅੱਗੇ ਇਹਨਾਂ ਦੇ ਆਹ ਜੀ ਤੂੜੀ ਵਾਲੇ ਆ ਗਏ। ਇਹ ਚ ਤੂੜੀ ਬਾਈ ਉਹ ਸ- ਜਿਵੇਂ ਆਪਣੇ ਉਹ ਹੁੰਦਾ ਹੈਗਾ ਪਰਾਲੀ, ਸੈੱਲ ਜਿਵੇਂ ਕਹਿੰਦੇ ਨੇ, ਅਚਾਰ ਆ, ਜਿਵੇਂ ਆਪਾਂ ਹੁਣ ਮੱਕੀ ਦਾ ਅਚਾਰ ਹੁਣ ਪਾਈ ਜਾਂਦੇ ਹੋਣਗੇ ਪੰਜਾਬ 'ਚ। ਉਹ ਗਾਵਾਂ ਖੁੱਲੀਆਂ ਛੱਡੀਆਂ ਹੋਈਆਂ। ਤੇ ਆਹ ਜਿਹੜੇ ਦਰਖਤ ਆ ਇਹ ਚੈਰੀ ਦੇ ਆ। ਸਵਿਟਜ਼ਰਲੈਂਡ 'ਚ ਮਾੜਾ ਤਾਂ ਫਲ ਵੀ ਨਹੀਂ ਹੁੰਦਾ, ਮਾੜਾ ਤਾਂ ਫਲ ਵੀ ਨਹੀਂ ਹੁੰਦਾ। ਤੇ ਤੇ ਇਹੋ ਜਿਹਾ ਕੁਝ ਹੈਗਾ ਜੀ ਆਲਾ ਦੁਆਲਾ। ਤੇ ਹੁਣ ਆਪਾਂ ਜੀ ਅੱਗੇ ਅੱਗੇ ਚੱਲਾਂਗੇ ਤੁਹਾਨੂੰ ਲੈ ਕੇ, ਤੇ ਉਹ ਅੱਗੇ ਇਹਨਾਂ ਦੇ ਹੋਰ ਘਰ-ਬਾਰ ਆ, ਤੁਹਾਨੂੰ ਉਹ ਦਿਖਾ ਕੇ ਲਿਆਉਣੇ ਆ।
ਡੈਡੀ ਕਹਿੰਦੇ ਮਾੜਾ ਬੰਦਾ ਇੱਥੇ ਦਾ ਫਲ ਖਾ ਹੀ ਨਹੀਂ ਸਕਦਾ।
ਹਾਂਜੀ,
ਮਾੜਾ ਬੰਦਾ ਤਾਂ ਇੱਥੇ ਦਾ ਫਲ ਖਾ ਹੀ ਨਹੀਂ ਸਕਦਾ।
ਕਿਉਂ ਮਾੜਾ ਬੰਦਾ ਕਿਉਂ ਨਹੀਂ ਫਲ ਖਾ ਸਕਦਾ?
ਵੀ ਗਰੀਬ ਨਹੀਂ ਖਾ ਸਕਦਾ, ਤਕੜਾ ਹੀ ਖਾ ਸਕਦਾ, ਐਂ ਕਹਿੰਦੇ ਨੇ।
ਹਾਂ, ਮਹਿੰਗਾਈ ਬਹੁਤ ਆ। ਬਾਕੀ ਕਿਸਾਨ ਤਾਂ ਡੈਡੀ ਇੱਥੋਂ ਦੇ ਅਮੀਰ ਹੀ ਨੇ, ਦੁਨੀਆ ਦੇ ਅਮੀਰ ਕਿਸਾਨਾਂ ਚੋਂ ਨੇ ਤਾਂ।
ਪਤਾ ਨਹੀਂ ਕੀ ਕਹੀ ਜਾਂਦੇ ਨੇ।
ਉਹ ਮਾੜਾ ਬੰਦਾ ਫਲ ਕਿੱਥੋਂ ਖਾ ਲੂ? ਪਹਿਲਾਂ ਦੋ ਲੱਖ ਤੇ ਟਿਕਟ ਤੇ ਲਾਉਣਾ ਪਊ।
ਡੈਡੀ ਕਹਿੰਦੇ ਮਾੜਾ ਬੰਦਾ ਫਲ ਕਿੱਥੋਂ ਲਾ ਲੂ, ਦੋ ਲੱਖ ਦੀ ਤਾਂ ਟਿਕਟ ਲੈ ਕੇ ਇੱਥੇ ਆਊਗਾ। ਮੈਂ ਫਿਰ ਵੀਜ਼ਾ ਕਿਹੜਾ ਸੌਖਾ ਮਿਲ ਜਾਂਦਾ, ਜਿਹਦਾ ਦਾਣਾ ਪਾਣੀ ਆ ਉਹਨੂੰ ਮਿਲਦਾ ਮਸਾਂ,
ਹਾਂ, ਲੋਕ ਡੈਡੀ ਤੀਹ ਤੀਹ ਲੱਖ ਰੁਪਏ
ਲੋਕ ਤਰਸਦੇ ਆ। ਅੱਛਾ ਜੀ, ਤੇ ਅੱਗੇ ਆ ਆ ਗਿਆ ਜੀ ਫਲ ਆ ਗਿਆ, ਇਹ ਵੀ ਫਲ। ਇਹ ਕਿਹੜਾ ਦਰਖਤ ਹੈ ਬਾਈ?
ਇਹ ਭਾਜੀ ਨਹੀਂ ਨਹੀਂ, ਨਾਸ਼ਪਤੀ ਨਹੀਂ, ਇਹ ਪਤਾ ਨਹੀਂ ਮੈਨੂੰ, ਨਾਂ ਤਾਂ ਨਹੀਂ ਇਹਦਾ ਪਤਾ, ਪਰ ਇੱਥੇ ਮਾਰਕੀਟਾਂ 'ਚ ਵਗੈਰਾ ਆਉਂਦਾ ਹੈ।
ਹਾਂਜੀ। ਮੈਂ ਕਹਿੰਦਾ ਤੁਸੀਂ ਦੇਖੋ ਕਿੰਨੇ ਇਹ ਫਲ ਫਰੂਟ ਕਿੰਨੇ ਖਾਂਦੇ ਆ ਯਾਰ, ਜਿਵੇਂ ਆਪਣੇ ਤਾਂ ਆਪਣੇ ਵੀ ਲੱਗਦੇ ਆ ਵੈਸੇ ਖੇਤਾਂ 'ਚ, ਪਰ ਇਹਦਾ ਬਾਹਲੇ ਉਹ ਆ ਹਨਾ, ਹਰੇਕ ਥਾਂ ਥਾਂ ਲੱਗੇ ਆ।
ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ
ਤੇ ਉਹ ਅੱਗੇ ਘਰ ਘੁਰ ਆ ਗਏ ਹਨਾ।
ਹਾਂਜੀ
ਚੱਲੀਏ ਹੁਣ ਅੱਗੇ,
ਹਾਂਜੀ ਹਾਂਜੀ
ਬੱਬੂ ਗੋਸਾਈ
ਦੇਖਣਾ ਅਲਾਉਡ ਹੈ ਸਾਰਾ, ਖੁੱਲ੍ਹਾ ਹੀ ਆ।
ਹਾਂਜੀ ਹਾਂਜੀ।
ਚਲੋ
ਕਹਿੰਦੇ ਦੇਖਣ ਦਾ ਕੋਈ ਮੁੱਲ ਨਹੀਂ। ਤਾਰਨ ਤਾਰਨ ਪਾ ਦੇ।
ਆ ਇਹਨਾਂ ਨੇ ਨੇੜੇ ਤੇੜੇ ਦੇ ਮੈਨੂੰ ਲੱਗਦਾ ਸ਼ਹਿਰਾਂ ਦੇ ਪਿੰਡਾਂ ਦੇ ਨਾਂ ਲਾਏ ਹੋਏ ਆ ਵੀ ਕਿੰਨੀ ਕਿੰਨੀ ਦੂਰ ਆ। ਛੋਟੀਆਂ ਛੋਟੀਆਂ ਚੀਜ਼ਾਂ ਨੂੰ ਦੇਖ ਲਓ, ਆਪ ਇਹੋ ਜਿਹਾ ਐਂ ਸਜਾ ਕੇ ਰੱਖਦੇ ਆ। ਇੱਥੇ ਤਾਂ ਉਹੀ ਜੀ ਲੱਗਦਾ ਯਾਰ, ਇਹੋ ਜੇ ਇੰਨੀ ਗ੍ਰੀਨਰੀ ਚ ਇਹੋ ਜਿਹੇ ਥਾਵੇਂ ਆ ਕੇ। ਡੈਡੀ, ਤੁਹਾਨੂੰ ਪੇਪਰ ਨਾ ਦਵਾ ਦਈਏ ਇੱਥੇ?
ਹਾਂ, ਦਵਾ ਦਿਓ।
ਪਾਸਪੋਰਟ ਅਪਲਾਈ ਕਰ ਦਈਏ?
ਪਰ ਟੀਚਰ ਟੀਚਰ ਪੰਜਾਬੀ ਹੋਣਾ ਚਾਹੀਦਾ।
ਇੱਥੇ ਹੀ ਰਹਿ ਲਓ ਮੈਂ ਕਹਿੰਦਾ।
ਪੂਰੀ ਰਹਿ ਜਾਂਗੇ।
ਹੋਰ ਜੀ ਕਰਦਾ ਤੁਹਾਡਾ?
ਇਹਨਾਂ ਨੂੰ ਪੁੱਛ ਲੈ, ਮੈਂ ਤਾਂ ਬਾਈ ਚੱਲੇ।
ਕਿਉਂ ਸਾਬੀ ਬਾਈ?
ਹੋਰ ਕੀ, ਵਧੀਆ ਸਹੀ ਗੱਲ ਆ।
ਪੇਪਰ ਅਪਲਾਈ ਕਰਾ ਦੇਣੇ ਇਹਨਾਂ ਦੇ ਤੇ ਹੈ।
ਕਹਿੰਦੇ ਆਪਾਂ ਉੱਥੇ
ਹੋਰ
ਪਰ ਪਰ
ਕਹਿੰਦੇ ਹੁੰਦੇ ਪਿੰਡਾਂ 'ਚ ਵੀ
ਹਾਂਜੀ
ਸਾਬੀ ਨੂੰ ਕਹੇ ਇਹਨਾਂ ਦੇ ਫਾਰਮ 'ਚ ਹੀ ਰਖਾ ਦੇ ਮੈਨੂੰ।
ਸਾਰਾ ਖੋਲਣਾ ਹੁਣ। ਡੈਡੀ ਕਹਿੰਦੇ ਆਪਾਂ ਉੱਥੇ ਸੋਚਦੇ ਹੁੰਦੇ ਆ
ਨਾ ਕੰਮ ਹੀ ਕਰੀ ਜਾਇਆ ਕਰੋ।
ਹਾਂ
ਵੀ ਗੋਰੇ ਪਤਾ ਨਹੀਂ ਵੀ ਸਜੇ ਧਜੇ ਬਾਹਰ ਹੀ ਅਹ, ਕੰਮ ਕਰਦੇ ਹੁੰਦੇ ਨੇ।
ਹਾਂ,
ਡੈਡੀ ਕਹਿੰਦੇ ਤਾਂ ਆਪਣੇ ਪਿੰਡਾਂ ਵਾਂਗੂ ਕਰਦੇ ਨੇ ਵੀ ਖੇ- ਖੇਤੀ ਪੱਤੀ ਵਾਲੇ ਨੇ,
ਹੋਰ
ਸਹੀ ਗੱਲ ਹੈ, ਸਹੀ।
ਗੋਹਾ ਕੂੜਾ ਕਰਦੇ ਨੇ।
ਗੋਡੇ ਗੋਡੇ ਤੇ ਬੂਟ ਹੋਣਾ।
ਮੈਂ ਕਿਹਾ ਜਿਵੇਂ ਆਪਣੇ ਹੁੰਦੇ ਨੇ ਸ਼ਹਿਰੀ ਆਈ ਸ਼ਹਿਰੀ ਪੰਜਾਬੀ ਤੇ ਪੇਂਡੂ ਪੰਜਾਬੀ, ਉਸੇ ਤਰ੍ਹਾਂ ਇਹ ਨੇ, ਇਹ ਮਤਲਬ ਪਿੰਡਾਂ ਵਾਲੇ ਗੋਰੇ ਨੇ ਹਨਾ।
ਹੂੰ ਹਾਂ ਹਾਂ, ਇਹਨਾਂ ਦੀ ਥਿੰਕਿੰਗ ਬਦਲ ਗਈ ਹੈ ਨਾ।
ਹਮ ਇਹਨਾਂ ਨੂੰ ਇਹੀ ਲੱਗਦਾ ਸੀ ਵੀ ਗੋਰੇ ਜਿਹੜੇ ਡੈਸ਼ਿੰਗ ਪੈਸ਼ਿੰਗ ਹੁੰਦੇ ਨੇ, ਜੱਜ ਭੱਜ ਕੇ ਡੈਸ਼ਿੰਗ ਪੈਸ਼ਿੰਗ ਬਿਜ਼ਨਸਮੈਨ ਸਮਝਦੇ ਸੀ ਇਹ ਹਨਾ।
ਹਾਂ, ਇਹਨਾਂ ਨੂੰ ਐ ਲੱਗਦਾ ਵੀ ਜਿਹੜੇ ਗੋਰੇ ਆ ਉਹ ਤਾਂ ਅੰਗਰੇਜ਼ ਦਾ ਜੱਜ ਪੱਜ ਕੀ ਰਹਿੰਦੇ ਨੇ, ਵੀ ਖੇਤੀ ਵਾਲੇ ਨਹੀਂ ਹੈਗੇ, ਤਕੜੇ ਤਕੜੇ ਬੰਦੇ ਹੁੰਦੇ ਆ, ਆਪਣੇ ਵਰਗੇ ਹੁੰਦੇ ਆ।
ਇਹ ਵੀ ਆਪਣੇ ਵਰਗੇ ਨੇ ਡੈਡੀ ਸਾਰੇ।
ਚਲੋ,
ਮੈਂ ਤਾਂ ਆਪ ਦੇਖ ਕੇ ਮਾਲ ਮੰਨ ਗਿਆ, ਸੱਠ ਗਊਆਂ ਦੋ ਬੰਦੇ ਸਾਂਭ ਰਹੇ ਨੇ।
ਸੱਠ ਗਾਵਾਂ ਦਾ ਉਹ ਬੰਦੇ।
ਹਾਂ, ਹੋਰ ਆਪ ਵੀ ਨਾਲ।
ਬਾਪੂ ਕਹਿੰਦਾ ਕਹਿੰਦਾ ਅੰਗਰੇਜ਼ ਵੀ ਕੰਮ ਕਰਦੇ ਯਾਰ ਇਹ ਜੇ ਹੈਂ।
ਦੇਖ ਲਓ ਕੇ ਇੰਡੀਆ ਜਾ ਕੇ ਆ ਚਾਰ ਦਿਨ ਕੱਪੜੇ ਕੁੱਪੜੇ ਵਧੀਆ।
ਹਾਂ,
ਚਲੋ ਅੱਗੇ ਚੱਲਦੇ ਆ, ਹੋਰ ਦਿਖਾਉਨੇ ਆ ਅੱਗੇ। ਬਾਹਰ ਆ ਕੇ ਦੇਖ ਲਓ ਯਾਰ, ਕਿੰਨੇ ਭਰਮ ਭੁਲੇਖੇ ਦੂਰ ਹੋ ਜਾਂਦੇ ਨੇ ਹਨਾ। ਕਈ ਵਾਰ ਆਪਾਂ ਦੂਜੇ ਦੇਸ਼ਾਂ 'ਚ ਬੈਠੇ ਕਿਵੇਂ ਸੋਚਦੇ ਹੁੰਦੇ ਆ। ਹੁਣ ਇਹਨਾਂ ਦੀ ਮੰਮੀ ਡੈਡੀ ਦੀ ਕਿੰਨੀ ਮਤਲਬ ਥਿੰਕਿੰਗ ਹੈ ਚੇਂਜ ਹੋ ਰਹੀ ਹੈ, ਇਹਨਾਂ ਨੂੰ ਪਤਾ ਲੱਗ ਰਿਹਾ ਯਾਰ ਵੀ ਜਿਹੜੇ ਗੋਰੇ ਆ ਵੀ ਕੰਮ ਕਰਦੇ ਆ, ਇਹ ਤਾਂ ਗੋਹਾ ਮੋੜੀ ਜਾਂਦੇ ਆ, ਕਹਿੰਦੇ ਐਂ ਫਿਰਦੇ ਆ। ਤੇ ਬਸ ਇਹ ਹੈ, ਲਾਈਫ ਤਾਂ ਸਾਰੇ ਕਿਤੇ ਸੇਮ ਹੀ ਹੈ, ਕਿਸਾਨਾਂ ਦੀ ਤਾਂ ਉਹੀ ਹੈ। ਬਸ ਇੱਥੇ ਇੱਥੇ ਥੋੜਾ ਜਿਹਾ ਮੌਸਮ ਮੌਸਮ ਵਧੀਆ ਹੈ, ਟੈਕਨੀਕ ਜ਼ਿਆਦਾ ਹੈ, ਸਰਕਾਰਾਂ ਵਧੀਆ ਹੈ ਤੇ ਖੇਤੀਬਾੜੀ ਦਾ ਵਧੀਆ ਹੈਗਾ ਕਿਸਾਨਾਂ ਦਾ ਇੱਥੇ। ਆ ਹੁਣ ਡੈਡੀ ਹੁਣਾਂ ਨੂੰ ਇੱਕ ਹੋਰ ਚੀਜ਼ ਦਿਖਾਉਣ ਲੱਗਿਆ ਇੱਥੇ, ਤੇ ਇਹਨਾਂ ਦਾ ਐ ਵੀ ਗੋਰੇ ਖੇਤੀ ਨਹੀਂ ਕਰਦੇ ਹੈ, ਤੇ ਮੈਂ ਦੱਸਦੇ ਵੀ ਆਪਣਾ ਨੂੰ ਬਾੜੀਆਂ ਬੂੜੀਆਂ ਵੀ ਲਾਉਂਦੇ ਆ, ਆਪਦੀਆਂ ਸਬਜ਼ੀਆਂ ਭਾਜੀਆਂ ਆਪ ਉਗਾਉਂਦੇ ਆ। ਇਹਨਾਂ ਦੀ ਬਾੜੀ ਹੈ ਤੇ ਛੋਟੀ ਜੀ
ਇਹ ਬੇਟਾ ਹੋ ਰਹੇ ਕਿ ਸਮਝ
ਗਾਰਡਨ ਵਾਂਗੂ ਰੱਖਿਆ ਭਾਜੀ, ਦੇਖ ਲਓ ਇਹਨਾਂ ਨੇ,
ਪੇਠਾ ਹਾਂਜੀ।
ਹਾਂ,
ਨਾਲ ਹੀ ਫੁੱਲ ਬੀਜੇ ਆ, ਨਾਲ ਹੀ ਸਬਜ਼ੀਆਂ ਲਾਈਆਂ। ਗੰਢੇ ਲਾਏ,
ਗਾਰਡਨ ਨਾਲ ਨਾਲ ਬਹਿੰਦੇ ਵੀ ਆ ਨਾ। ਤੇ ਆਹ ਦੇਖੋ,
ਗਾਜਰਾਂ, ਗੰਢੇ, ਚਿੱਟਾ
ਕੀ ਗਾਜਰ ਹੋ ਰਹੇ
ਪਿਆਜ਼ ਲਾਏ, ਨਾਲ ਗੰਢੇ, ਧਨੀਆ, ਗਾਜਰਾਂ ਤੇ ਹੋਰ ਕੀ ਹੈ,
ਆ, ਹਰੇ ਮਟਰ।
ਹਰੇ ਮਿਰਚ
ਹਰੇ ਮਟਰ।
ਆਦੇ ਭਾਈ।
ਕਰੇਲੇ ਕਰੂਲੇ ਨਹੀਂ ਲਾਈ
ਕਰੇਲੇ ਥੋੜਾ ਹੀ ਨਾ ਕੋ।
ਇਧਰ ਆਲੂ।
ਹੈ ਜਾਂ ਫਿਰ ਚੌਲੇ ਫਲੀਆਂ ਜਾਂ ਕੱਦੂ। ਪੰਜਾਬ 'ਚ ਜਿਵੇਂ ਬਾਈ ਇਹਨਾਂ ਦਿਨਾਂ 'ਚ ਕੱਦੂ ਖਾਧਾ ਜਾਂਦਾ ਹੈ।
ਉਹ ਇੰਡੀਆ ਹੁੰਦੀਆਂ ਅੰਜੀਰਾਂ, ਅੰਜੀਰਾਂ, ਅੰਜੀਰਾਂ ਦਾ ਬੂਟਾ
ਹੈ ਟਿੰਡੋ, ਅੰਜੀਰ, ਅੰਜੀਰ ਦਾ ਬੂਟਾ ਯਾਰ ਆਪਣੇ ਵੀ ਘੱਟ ਹੁੰਦਾ ਹੈ, ਆਪਣੇ ਘੱਟ ਹੁੰਦਾ ਹੈ।
ਹੈਗਾ ਹੈਗਾ ਮੈਂ ਵੀ ਲਾਇਆ ਖੂਹ ਤੇ ਲਾਇਆ।
ਮੈਂ ਹੈ ਮੈਂ ਲਾਇਆ ਹੈ।
ਹੂੰ, ਲਾਇਆ ਖੂਹ ਤੇ।
ਆ ਦੇਖੋ ਬਾਈ, ਇਹਨਾਂ ਨੇ ਆ ਚਾਹ ਚੂ ਪੀਣ ਨੂੰ ਵੀ ਰੱਖਿਆ ਹੋਇਆ ਹੈ ਨਾ।
ਹਾਂਜੀ। ਆ ਭਾਜੀ,
ਦੇਖੋ ਡੈਡੀ, ਇੱਥੇ ਮਾਰਨਿੰਗ ਟੀ ਪੀਂਦੇ ਆ ਇੱਥੇ ਬਹਿ ਕੇ।
ਭਾਜੀ ਆ ਇੰਡੀਆ ਵਾਲੇ ਭੰਬੋਲੇ,
ਹੈ
ਅੱਛਾ,
ਭੰਬੋਲੇ ਕੀ ਕਹਿੰਦੇ ਹੁੰਦੇ ਆਪਣੇ?
ਭੰਬੋਲੇ? ਮੈਂ ਨਹੀਂ।
ਹਾਂ, ਆ ਗੋਲ ਗੋਲ ਜਿਹੇ ਹੁੰਦੇ ਨੇ ਵੱਡੇ ਵੱਡੇ।
ਹਾਂਜੀ, ਵਿੱਚੋਂ ਨਿਕਲਦਾ ਹੁੰਦਾ ਕਹਿੰਦੇ
ਅੱਛਾ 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 ਅੱਛਾ
ਹੂੰ।
ਫਲ।
ਹੈ ਬਾਈ ਸਾਬੀ, ਮੈਂ ਕਿਹਾ ਇੱਥੇ ਇਹ ਮਾਰਨਿੰਗ ਟੀ ਪੀਂਦੇ ਆ, ਡੈਡੀ ਨੂੰ ਆਖਿਆ ਇੱਥੇ ਬਹਿ ਕੇ ਨਾਲ ਖਬਰਾਂ ਖਬਰਾਂ ਪੜ੍ਹਦੇ ਦੇ ਦੁਨੀਆ ਦਾ, ਆਪਣੇ ਬੈੱਡ ਤੇ ਆਉਂਦਾ ਕੌਲਾ।
ਇਹ ਅਸਲ 'ਚ ਇਹਨਾਂ ਦੀ ਖੁੰਡ ਹੈ, ਜਿਵੇਂ ਆਪਣੇ ਖੁੰਡਾਂ ਤੇ ਬਹਿੰਦੇ ਨੇ
ਹਾਂ, ਸਹੀ ਗੱਲ ਹੈ,
ਆਹ ਕੀ ਹੈ ਬੈਰੀ?
ਉਹ ਹਿਸਾਬ ਹੈ।
ਸਹੀ ਗੱਲ ਹੈ।
ਨਹੀਂ ਪਤਾ।
ਇਹ ਪਤਾ ਨਹੀਂ ਕੀ ਆ ਮੈਨੂੰ, ਇਹ ਉਹੀ
ਹਾਂਜੀ ਪੁੱਤ,
ਇਹ ਉਹੀ ਤਾਂ ਨਹੀਂ ਬੈਰੀਆਂ ਜਿਹੜੇ ਤੁਸੀਂ ਤੋੜਦੇ ਹੁੰਦੇ?
ਜਿਹੜੀ ਉਹ ਮਾਰਕੀਟ ਚ ਆਪਾਂ ਦੇਖੀ
ਬੈਰੀ ਆ। ਹਾਂਜੀ,
ਹਾਂ,
ਇਹ Blueberry ਹੈ, ਕੈਨੇਡਾ 'ਚ ਦੇਖੀ ਸੀ ਅਸੀਂ ਮੈਨੂੰ ਲੱਗਦਾ।
ਬਲੂਬੈਰੀ ਹੈ ਇਹ I think.
ਹਾਂ, ਉਹੀ ਹੈ।
ਆਹ ਥੱਲੇ ਹੋਈਆਂ ਭਾਜੀ।
ਉਹ ਬੱਕਰੀ ਨੀਚੇ।
ਆ ਬਲੂਬੈਰੀ ਹੈ। ਹਾਂ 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 ਸਮੂਦੀ ਪੀਂਦਾ ਹੁੰਦਾ ਸੀ ਉੱਥੇ ਕੈਨੇਡਾ, ਬੈਰੀ ਦੀ ਖੇਤੀ ਹੈ।
ਤੁਸੀਂ ਸਮੂਦੀ ਨਹੀਂ ਪੀਂਦੇ ਉੱਥੇ ਬਲੂ
ਹਾਂ, ਬਲੂਬੈਰੀ ਹੈ।
ਮੈਂ ਵੀ ਦੇਖੀ ਤੇ ਉਹਤੇ ਤਾਂ ਪੁੱਛਿਆ ਵੀ ਇਹ ਉਹੀ ਲੱਗਦੀ।
ਵੀਰੇ?
ਉੱਥੇ ਬਲੌਗ ਦੇਖਿਆ ਸੀਗਾ।
ਹੋਰ
ਹਾਂ, ਵਲੌਗ 'ਚ ਦੇਖ ਕੇ ਸਿਆਣੀ ਹੈ।
ਹੂੰ
ਤੋੜਨ ਨਹੀਂ ਜਾਂਦੀਆਂ, ਮਾਈਆਂ ਬੈਠੀਆਂ ਪੀੜੀਆਂ ਤੇ।
ਆ ਜੀ ਸੈਲਡ ਹੈ, ਸਾਰਾ ਸਲਾਦ ਬੀਜਿਆ ਹੋਇਆ ਇਹਨਾਂ ਨੇ। ਬਾਈ ਸਲਾਦ ਵੀ ਕਈ ਪ੍ਰਕਾਰ ਦਾ ਖਾਂਦੇ ਆ ਹਨਾ?
ਹਾਂਜੀ ਭਾਜੀ, ਆਪਣੇ ਇੰਡੀਆ ਵੀ ਹੁੰਦਾ ਇਹ ਤਾਂ, ਉੱਥੇ ਦਿੰਦੇ ਹੁੰਦੇ ਆਪਣੇ ਸਬਵੇ ਵਗੈਰਾ ਚ।
ਇਹ ਇਹ ਗੋਭੀ ਹੈ,
ਸਾਬੇ ਦਿੰਦੇ ਆ
ਹਾਂਜੀ।
ਇਹ ਬੰਦ ਗੋਭੀ ਹੈ।
ਨਾ। ਬੰਦ ਗੋਭੀ ਡੈਡੀ, ਸਲਾਦ ਹੈ ਇਹ ਜੀ।
ਨਹੀਂ, ਸਲਾਦ, ਸਲਾਦ।
ਆਹ ਸਲਾਦ ਬੰਦ ਗੋਭੀ ਦਾ ਹੀ ਬਣਦਾ।
ਬੰਦ ਗੋਭੀ ਨਾ, ਆਪਣੇ ਬੰਦ ਗੋਭੀ ਤਾਂ ਖਾ ਲੈਂਦੇ ਨੇ, ਡਿਫਰੈਂਟ ਹੈ ਇਹਨਾਂ ਦੇ ਆਉਂਦਾ ਹੈਗਾ।
ਹਾਂ ਭਾਜੀ, ਉਹ ਚਕੰਦਰ।
ਚਕ ਚਕੰਦਰ,
ਹਾਂਜੀ
ਆਹ ਦੇਖੋ, ਜਿਵੇਂ ਆਪਣੇ ਤੂਤੀਆਂ ਹੁੰਦੀਆਂ ਨੇ।
ਹਾਂਜੀ, ਫਰੂਟ ਹੈ ਇੱਕ।
ਚਕੰਦਰ ਹੈ ਇਹ।
ਹਾਂ ਹਾਂ, ਇਹ ਤਾਂ ਫਰੂਟ ਤੂਤੀਆਂ ਵਾਂਗੂ ਆਪਣੇ ਤੂਤੀਆਂ।
ਦੇਖਾ ਮੰਮੀ,
ਆਹ ਦੇਖੋ, ਆਪਣੇ ਤੂਤੀਆਂ ਨਹੀਂ ਹੁੰਦੀਆਂ, ਦੇਖੋ ਤੂਤਾਂ ਦੇ ਹੁੰਦੀਆਂ।
ਮੰਮੀ ਕਹਿੰਦੇ ਜਿਵੇਂ ਤੂਤੀਆਂ ਹੁੰਦੀਆਂ ਨੇ, ਕਹਿੰਦੇ ਤੂਤੀਆਂ ਵਾਂਗੂ।
ਆਹ ਦੇਖੋ, ਜਿਵੇਂ ਸੇਮ ਉਹੀ ਹੈ।
ਹਾਂ, ਸੇਮ ਤੂਤੀ ਹੈ ਯਾਰ।
ਹਾਂ,
ਬੀ ਲੈ ਜਾਓ ਮੰਮੀ ਇਹਦਾ।
ਹਰੇਕ ਦਾ ਤੁਸੀਂ ਵੀਰ ਜਾਣ।
ਜਦੋਂ ਮੈਂ ਯੂਨੀਵਰਸਿਟੀ ਪੜ੍ਹਦੀ ਹੁੰਦੀ ਸੀ,
ਇੱਕ ਮਿੰਟ ਖੁਸ਼ੀ, ਆ ਗਿਆ ਮੈਂ ਤੁਹਾਡੇ ਕੋਲ।
ਹਾਂਜੀ, ਹਾਂ ਤੂਤੀਆਂ ਨੇ।
ਓਏ ਯਾਰ, ਉਹ ਜਮੀ ਤੂਤੀ ਹੈ ਯਾਰ, ਪਰ ਹੈ ਬਹੁਤ ਵੱਡੀ ਹੈ। ਹਾਂਜੀ, ਹੁਣ ਦੱਸੋ।
ਮੈਂ ਕਿਹਾ ਜਦੋਂ ਆਪਾਂ ਯੂਨੀਵਰਸਿਟੀ ਨਹੀਂ ਪੜ੍ਹਦੇ ਹੁੰਦੇ ਸੀ, ਜਦੋਂ ਮੰਮੀ ਮੈਨੂੰ ਮਿਲਣ ਆਉਂਦੇ ਸੀ, ਮੰਮੀ ਉੱਥੇ ਯੂਨੀਵਰਸਿਟੀ ਚੋਂ ਜਿੰਨੇ ਵੀ ਦਰਖਤ ਦਰਖਤ ਕੋਈ ਸੋਹਣਾ ਲੱਗਦਾ ਉਹਨਾਂ ਦਾ ਬੀਜ ਚੱਕ ਲਿਆਉਂਦੇ ਸੀ। ਆਪਣੇ ਘਰੇ ਹੁਣ ਵੀ ਇੱਕ ਉਹ ਬਹੁਤ ਸੋਹਣੇ ਹਰੇ ਹਰੇ ਜਿਹੇ ਲੱਗੇ ਹੋਏ ਨੇ, ਤਿੰਨ ਚਾਰ ਵੈਰਾਈਟੀਆਂ ਨੇ
ਹੂੰ
ਮੈਂ ਤਾਂ ਆਹੀ ਦੇਖ ਕੇ ਹੈਰਾਨ ਮੰਨੀ ਜਾਂਦਾ ਭੈਣ ਛੇ ਫੁੱਟ ਦਾ ਪੇਡਾ ਹੈ
ਆਪਣੇ। ਹੁਣ ਕਿਤੇ ਯੂਨੀਵਰਸਿਟੀ ਤੋਂ ਕੋਈ ਦੇਖ ਕੇ ਕੇਸ ਨਾ ਕਰਦੇ
ਟਮਾਟਰ ਦੇਖੋ ਫਿਰ।
ਰਿਪਨ।
ਟਮਾਟਰ ਲੱਗਿਆ ਜੀ।
ਵੀ ਤੁਸੀਂ ਵੀ ਲੈ ਗਏ।
ਹਾਂਜੀ ਡੈਡੀ, ਆ ਗਿਆ, ਇੱਕ ਮਿੰਟ।
ਮੈਂ ਕਿਹਾ ਛੇ ਛੇ ਫੁੱਟ ਦੇ ਪੇਡੇ ਲਾਲ ਟਮਾਟਰਾਂ ਦੇ, ਮੇਰੇ ਪਰਨਾ ਵੀ ਉੱਚੇ ਨੇ।
ਛੇ ਫੁੱਟ
ਆਪਣੇ ਛੋਟੇ ਹੁੰਦੇ ਨੇ।
ਆਪਣੇ ਤਾਂ ਥੱਲੇ ਹੁੰਦਾ
ਟਮਾਟਰ ਦੇਖੋ, ਟਮਾਟਰ ਆਪਣੇ ਹੇਠਾਂ ਹੇਠਾਂ ਹੁੰਦੇ ਨੇ, ਥੱਲੇ ਥੱਲੇ। ਤੇ ਟਮਾਟਰਾਂ ਦਾ ਕੱਦ ਦੇਖਿਓ, ਆ ਸਾਡੇ ਕੱਦ ਤੋਂ ਲੰਬਾ ਹੈ, ਛੇ ਫੁੱਟ ਉੱਚਾ ਪੌਦਾ ਹੈਗਾ ਟਮਾਟਰ ਦਾ,
ਇਹਦਾ ਜੇ ਅੱਜ ਹੱਥ ਨਾ ਪਾਈ ਹੁੰਦੀ ਹੋਰ ਤਾਂ।
ਉੱਪਰ ਲੰਘ ਜਾਂਦਾ। ਚਲੋ ਅੱਗੇ ਚੱਲੀਏ, ਹੁਣ ਹੋਰ ਵੀ ਕੁਝ ਦਿਖਾਉਣਾ ਤੁਹਾਨੂੰ।
ਆ
ਲਓ ਜੀ, ਬਾੜੀ ਤੋਂ ਇਹਨਾਂ ਦੇ ਬਾਹਰ ਨਿਕਲਣਾ, ਬਾੜੀ ਪਲੱਸ ਗਾਰਡਨ ਗੋਰਿਆਂ ਦਾ, ਤੇ ਦੋਨੇ ਚੀਜ਼ਾਂ ਨੇ ਇੱਥੇ। ਪਿੰਡਾਂ ਵਾਲੇ ਇੱਥੇ ਪੁੱਛਣ ਆ ਜਾਂਦੇ ਆ, ਘਰਾਂ ਵਾਲੇ ਵੀ ਕਿਵੇਂ ਆਏ ਹੋ। ਅਸੀਂ ਆਖਿਆ ਦੇਖਣ ਆਏ ਬੇਬੇ ਬਾਪੂ ਪੰਜਾਬ ਤੋਂ ਆਏ, ਉਹਨਾਂ ਨੂੰ ਦਿਖਾਉਣ ਆਏ ਵੀ ਕਿਵੇਂ ਦੀ ਲਾਈਫ ਆ, ਕਿਵੇਂ ਰਹਿੰਦੇ ਆ ਸਾਰੇ ਇੱਥੇ ਤੁਹਾਡਾ ਕਲਚਰ। ਫਿਰ ਕਹਿੰਦੇ ਨੇ ਕੋਈ ਚੱਕਰ ਨਹੀਂ, ਦੇਖੋ ਤੁਸੀਂ ਤੁਰ ਫਿਰ ਕੇ।
ਹਾਂਜੀ ਪੁੱਤ, ਹਾਂਜੀ ਪੁੱਤ।
ਇਹਨਾਂ ਦੇ ਘਰ ਨੇ ਇਹ।
ਇਹਨਾਂ ਇਹਨਾਂ ਦਾ ਇਹ ਗਾਰਡਨ, ਇਹਨਾਂ ਦੀ ਇਹ ਗਾਰਡਨ ਕਿਆਰੀ ਹੈ ਇਹਨਾਂ ਦੀ।
ਹਾਂਜੀ ਹਾਂ, ਇਹਨਾਂ ਦਾ ਗਾਰਡਨ। ਇਹਨਾਂ ਨੂੰ ਐਸੀ ਵੀ ਕਿਤੋਂ ਨਾ ਕੋਈ ਤੋੜ ਤੋੜ ਕੇ ਲੈ ਜੇ
ਆਹੋ ਸਹੀ ਗੱਲ ਹੈ, ਤਾਂ ਹੀ ਫਿਰ
ਆਪਣੇ ਪੰਜਾਬ ਵਾਂਗੂ।
ਉਹ ਦੇਖ, ਤੂੰ ਦੇਖੀ ਕਿਵੇਂ ਲਿਟਿਆ
ਆ ਇੱਧਰ ਫੌਜ ਤਾਂ ਦੇਖ ਲਓ ਪੁਰਾਣੇ ਮਾਡਲ ਦਾ।
ਜਰਾਵਰ ਖੜੇ ਹੋ ਪੁੱਤ, ਕੀ ਕਰੀ ਜਾਂਦੇ ਆ? ਖੜੇ ਹੋ ਜੋ।
ਜਨਾਬ
ਇਹ ਮੰਮੀ ਪਤਾ ਕੀ ਕਹਿੰਦੇ ਆ, ਪਤਾ ਕੀ ਕਹਿੰਦੇ ਆ?
ਯਾ
ਇਹ ਕਹਿੰਦੇ ਵੀ ਚਾਹ ਚੂ ਪੀ ਕੇ ਜਾਇਓ, ਬਿਸਕੁਟ ਬਿਸਕੁਟ ਤਿਆਰ ਨੇ, ਗੁਲਾਬ ਜਾਮਣਾ ਪਈਆਂ ਨੇ।
ਕੀ ਕਹਿੰਦੇ? ਆਏ ਨਹੀਂ ਕਹਿੰਦੇ, ਮੈਨੂੰ ਪਤਾ।
ਇਹ ਐ ਪੁੱਛ ਰਹੇ ਨੇ ਵੀ ਬਿਸਕੁਟ ਘਰ ਦੇ ਖਾਓਗੇ ਕਿ ਮੁੱਲ ਦੇ ਲਈਏ?
ਕੋਈ ਨਹੀਂ ਕਹਿੰਦੇ, ਮੈਨੂੰ ਪਤਾ ਇਹ ਐਂ ਦੱਸਣ ਆਈ ਹੈ ਵੀ ਮੇਰਾ ਵੀ ਸਾਡਾ ਇਹ ਸਾਰਾ।
ਉਹ ਨਹੀਂ, ਐਂ ਕਹਿੰਦੇ ਨੇ ਵੀ ਚਾਹ ਪੀ ਕੇ ਜਾਇਓ।
ਹਾਂ ਵਾਹ, ਮੰਮੀ ਨੂੰ ਤਾਂ ਜਰਮਨ ਆਉਂਦੀ ਆ,
ਹਾਂ, ਇੰਨਾ ਤਾਂ ਮੈਨੂੰ ਏਦਾਂ ਵੀ ਨਹੀਂ ਪਤਾ।
ਆ ਨਾ ਨਾ, ਐਂ ਕਿਹਾ ਮੰਮੀ ਇਹਨਾਂ ਨੇ,
ਵਾਹ।
ਕੋਈ ਨੀ,
ਕਹਿੰਦੇ ਚਾਹ ਧਰ ਲਈ ਅਸੀਂ ਚੁੱਲ੍ਹੇ ਤੇ, ਵੀ ਪੀ ਕੇ ਜਾਇਓ।
ਉਹ ਦੱਸਣ ਆਏ ਨੇ ਵੀ ਸਾਡਾ ਇਹ।
ਨਹੀਂ, ਐਂ ਵੀ ਪੁੱਛ ਰਹੇ ਨੇ ਨਾਲ ਨਾਲ ਉਹ ਵੀ ਲੰਚ ਕਰੋਗੇ? ਅਸੀਂ ਕਿਹਾ ਨਹੀਂ ਵੀ ਅਸੀਂ ਤਾਂ ਲੰਚ ਕਰਕੇ ਆਏ।
ਉਹ ਫਿਰ ਜਾ ਵੜਿਆ।
ਸੋਇਆ ਮੇਰੇ।
ਘਰ ਦੇਖੋ ਇਹਨਾਂ ਦੇ ਯਾਰ, ਕਿੰਨੇ ਕਿੰਨੇ ਵਧੀਆ ਤੇ ਕਿੰਨੇ ਖੁੱਲੇ ਪਾਏ ਹੋਏ ਨੇ। ਇਹ ਹੁਣ ਇਹਨਾਂ ਦੇ ਘਰੇ ਪਹੁੰਚ ਗਏ ਅਸੀਂ। ਸਾਬੀ ਭਾਈ, ਉਹ ਭੈਣ ਕੀ ਕਰਨ ਆਏ ਸੀਗੇ ਉਹ?
ਹਾਂਜੀ, ਉਹ ਦੱਸਣ ਆਏ ਸੀਗੇ ਵੀ ਆ ਇੱਥੇ ਜਿਹੜਾ ਘਰ ਆ, ਇੱਥੇ ਬਲੈਕ ਐਂਡ ਵਾਈਟ ਸਵਿਸ the film ਬਣੀ ਹੋਈ ਹੈ ਇੱਕ।
ਅੱਛਾ, ਵੀ ਜਿਹੜਾ ਘਰ ਚ
ਹਾਂਜੀ, ਇਸ ਘਰ ਦੇ ਵਿੱਚ। ਹਾਂਜੀ, ਕੋਈ ਪੁਰਾਣੀ ਨਾਂ ਤਾਂ ਨਹੀਂ ਮੈਨੂੰ ਪਤਾ, ਪਰ ਉਹ ਕਹਿੰਦੀ ਵੀ ਬਲੈਕ ਐਂਡ ਵਾਈਟ ਫਿਲਮ ਸੀਗੀ, ਪੁਰਾਣੇ ਜ਼ਮਾਨੇ 'ਚ ਫਿਲਮ ਇੱਥੇ ਬਣੀ ਸੀ ਤਾਂ ਬਹੁਤ ਲੋਕੀ ਦੇਖਣ।
ਹਾਂ ਹਾਂ ਵੀ ਪੁਰਾਣੇ ਜ਼ਮਾਨੇ ਦੀ ਫਿਲਮ। ਇਹ ਉਹਨਾਂ ਦਾ ਘਰ ਹੈ ਸਾਰਾ ਏਡਾ ਵੱਡਾ ਘਰ ਨੇ ਇਹ?
ਹਾਂਜੀ, ਇਹ ਘਰ ਆ, ਪੁਰਾਣੇ ਘਰ ਆ। ਹਾਂਜੀ, ਸਾਰੇ ਉਹ ਆਪ ਤਾਂ ਉੱਧਰ ਰਹਿੰਦੇ ਆ, ਪਰ ਇਹ ਰੱਖੇ ਹੋਏ ਆ, ਸਾਂਭ ਕੇ ਰੱਖੇ ਹੋਏ ਆ।
ਅੱਛਾ, ਕਿਆ ਬਾਤ ਹੈ। ਇਹ ਸਾਂਭ ਕੇ ਰੱਖੇ ਆ, ਕਿਆ ਬਾਤ ਹੈ ਜੀ।
ਹਾਂਜੀ,
ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਪੁਰਾਣੀ ਚੀਜ਼ਾਂ ਉਹਨਾਂ ਨੇ ਸਾਂਭ ਕੇ ਰੱਖੀਆਂ। ਆ ਡੈਡੀ ਹੁਣਾਂ ਨੂੰ ਦੱਸੋ ਕਿੰਨਾ ਤਿੰਨ ਸੌ ਸਾਲ ਪੁਰਾਣਾ ਹੋਊਗਾ ਭਾਈ ਇਹ?
ਜ਼ਿਆਦਾ ਹੋਣਾ ਭਾਜੀ,
ਇਹ ਡੈਡੀ ਤਿੰਨ ਸੌ ਸਾਲ ਪੁਰਾਣੇ ਘਰ ਆ।
ਅਠਾਰਾਂ ਸੌ ਬਾਨਵੇਂ ਦਾ ਤਾਂ ਭਾਜੀ ਆਹੀ ਆ।
ਹਾਂਜੀ, ਅਠਾਰਾਂ ਸੌ।
ਹੈਂ।
ਇੱਕ ਮਿੰਟ ਆ ਕੇ ਦਿਖਾਉਣਾ ਮੈਂ ਮਾੜਾ ਜਿਹਾ ਇੱਧਰ ਦਿਖਾਇਆ ਮੈਂ। ਆਹ ਦੇਖੋ ਲੱਕੜ ਦੇਖੋ ਕਿਵੇਂ ਹੋਈ ਵੀ ਆ ਇਹ। ਨਾਲੇ ਕਹਿੰਦੇ ਆਪਾਂ ਲੱਕੜ ਗਲ ਜਾਂਦੀ ਨਾ, ਲੱਕੜ ਕੱਟਦੀ ਨਹੀਂ, ਤੇ ਇਹ ਲੱਕੜ ਦੇ ਘਰ ਮਤਲਬ ਇੰਨੇ ਇੰਨੇ ਪੁਰਾਣੇ ਆ। ਵਾਹ, ਕਿਆ ਬਾਤ ਹੈ ਯਾਰ। ਤੇ ਆਹ ਜ਼ਮੀਨਾਂ ਯਾਰ ਪਤਾ ਨਹੀਂ ਇਹਨਾਂ ਕੋਲੇ ਕਿਵੇਂ ਹੁੰਦੀਆਂ ਨੇ ਇੰਨੀਆਂ ਇੰਨੀਆਂ ਖੁੱਲੀਆਂ। ਇਹ ਕੋਈ ਅਮੀਰ ਜ਼ਿਆਦੇ ਨਹੀਂ ਹੈਗੇ, ਕਿਸਾਨ ਨੇ ਇਹ ਸਾਰੇ, ਕਿਸਾਨਾਂ ਦੇ ਘਰ ਆਏ ਨੇ, ਇੱਥੇ ਬਹਿੰਦੇ ਨੇ ਇਹ। ਇੱਕ ਫੈਮਿਲੀ ਦਾ ਪਤਾ ਨਹੀਂ, ਦੋ ਫੈਮਿਲੀ ਦਾ, ਹੁਣ ਮੈਨੂੰ ਐ ਨਹੀਂ ਪਤਾ ਕਿੰਨੇ ਫੈਮਿਲੀ ਦਾ ਇਹ।
ਉਹ ਸਾਹਮਣੇ ਟਰੈਕਟਰ ਵੀ ਖੜਾ, ਉਹ ਵੀ ਤੁਹਾਨੂੰ ਬਾਅਦ ਚੋਂ ਦਿਖਾਉਣੇ ਆ। ਸਾਬੀ ਵੀਰੇ, ਕੀ ਕਹਿੰਦੇ ਸੀ ਤੁਸੀਂ, ਕਿੰਨੇ ਦਾ ਕੀ ਬਣਿਆ ਹੋਇਆ?
ਉਹ ਅਠਾਰਾਂ, ਉਹ ਜਿਹੜਾ ਪਾਣੀ ਵਾਲਾ ਨੀ ਗਾ ਜਿੱਥੇ
ਖੁੱਲੀ
ਹਾਂ,
ਪਾਣੀ ਨਿਕਲਦਾ, ਖੋਲੀ ਜੀ, ਆਹ ਵਾਲਾ ਅਠਾਰਾਂ ਸੌ, ਮੈਂ ਕਿਹਾ ਬਾਨਵੇਂ ਦਾ ਤਾਂ ਇਹੀ ਬਣਿਆ ਹੋਇਆ ਇਹਦੇ ਲਿਖਿਆ
ਅਠਾਰਾਂ ਸੌ
ਬਾਨਵੇਂ ਦਾ,
ਬਾਨਵੇਂ ਦਾ, ਅਠਾਰਾਂ ਸੌ ਨੜਿਨਵੇਂ ਹੈ ਮੈਨੂੰ ਲੱਗਦਾ, ਨੜਿਨਵੇਂ ਹੈ, ਬਾਨਵੇਂ ਹੈ ਨਾ, ਬਾਨਵੇਂ ਹੈ ਥੱਲੇ।
ਨੜਿਨਵੇਂ ਕਿ ਬਾਨਵੇਂ ਆ।
ਹਾਂ, ਅਠਾਰਾਂ ਸੌ ਬਾਨਵੇਂ ਦਾ ਇਹ ਹੈ, ਅਠਾਰਾਂ ਸੌ ਤੋਂ ਉੱਨੀ ਸੌ ਬਾਨਵੇਂ, ਡੇਢ ਸੌ ਸਾਲ ਦਾ ਲਗਭਗ ਇਹੀ ਹੋਇਆ ਖੇਲ ਬਣਾਈ ਨੂੰ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਨਹੀਂ ਪਤਾ ਉਦੋਂ ਘਰ ਪਹਿਲਾਂ ਦਾ ਹੋਵੇ।
ਘਰ ਤਾਂ ਪਹਿਲੋਂ ਦਾ ਹੋਣਾ ਕਿਉਂਕਿ ਉਹ।
ਹੋ ਬਾਈ, ਉਹ ਡਿਟੇਲ ਲੱਗੀ ਹੋਈ ਮੈਨੂੰ ਲੱਗਦਾ ਪਿੱਛੇ। ਆਹ ਦੇਖ ਲਓ, ਨਲਕਾ ਮਤਲਬ ਇਹ ਉਸ ਟਾਈਮ ਦਾ ਇਹਨਾਂ ਦਾ ਹੈ ਬਾਈ, ਡੇਢ ਸੌ ਸਾਲ ਪੁਰਾਣਾ, ਡੇਢ ਸੌ ਦਾ ਲਗਭਗ ਹੋ ਹੀ ਗਿਆ।
ਹਾਂਜੀ ਹਾਂਜੀ, ਪੁਰਾਣੇ ਜ਼ਮਾਨੇ 'ਚ ਭਾਜੀ ਇਦਾਂ ਬੁੜੀਆਂ ਇੱਥੇ ਹੀ ਕੱਪੜੇ ਧੋਂਦੀਆਂ ਹੁੰਦੀਆਂ ਇਹਨਾਂ ਦੀਆਂ ਵੀ।
ਆਹ ਦੇਖੋ, ਆ ਇਹਨਾਂ ਦੀ ਆ ਤਸਵੀਰ ਵੀ ਲਾਈ ਹੋਈ ਹੈ ਪੁਰਾਣੀ, ਇਹਨਾਂ ਦਾ ਪੜਦਾਦਾ ਜੀ ਹੋਣਗੇ ਇਹ। ਬਾਈ ਇੱਕ ਗੱਲ ਹੋਰ ਹੈਰਾਨ ਕਰਨ ਵਾਲੀ ਹੈ, ਤੁਹਾਨੂੰ ਪਤਾ ਵੀ ਉਹ ਜ਼ਮਾਨੇ 'ਚ ਇਹਨਾਂ ਕੋਲੇ ਕੈਮਰਾ ਸੀਗਾ।
ਹਾਂਜੀ, ਆ ਆ ਦੇਖੋ ਭਾਜੀ, ਇਹਨਾਂ ਨੇ ਜਿਹੜਾ ਮੈਂ ਤੁਹਾਨੂੰ ਕਹਿਣਾ ਸੀਗਾ ਵੀ ਇੱਥੇ ਸ਼ੂਟਿੰਗ ਹੋਈ ਆ ਫਿਲਮ ਦੀ, ਬਲੈਕ ਐਂਡ ਵਾਈਟ ਦੀ, ਆ ਦੇਖੋ।
ਅੱਛਾ, ਸ਼ੂਟਿੰਗ ਦੀ ਹਾਂ ਫੋਟੋ ਹੈ ਨਾ, ਤੇ ਸ਼ੂਟਿੰਗ ਕੀਤੀ ਸੀ ਬਾਈ।
ਹਾਂਜੀ,
ਇਹਦਾ ਸੋਲਾਂ ਸੌ ਇਕਿਆਸੀ ਕੁਸੀ ਦਾ ਹਿਸਟਰੀ ਲੱਗੀ ਹੋਈ।
ਸੋਲਾਂ ਸੌ ਅਠਾਰਾਂ ਦਾ ਲੱਗਦਾ।
ਇਹੋ ਜਿਹੇ ਆਹ ਪਿੰਡ ਚ ਆਏ ਹੋਏ ਆ ਜੀ ਅਸੀਂ, ਇਹ ਪਿੰਡ ਹੈਗਾ ਬਾਈ। ਮੈਂ ਹੈਰਾਨ ਆ ਵੀ ਆ ਆ ਹੁਣ ਇਹਨਾਂ ਦੀ ਪਤਾ ਨਹੀਂ ਕਿੰਨੇ ਸੰਨ ਦੀ ਫੋਟੋ ਹੋਣੀ ਜਿਹੜੀ ਆ ਲੱਗੀ ਹੋਈ ਹੈ, ਹਨਾ, ਖਰਾਬ ਹੋਈ ਪਈ ਹੈ ਥੋੜੀ।
ਹਾਂਜੀ, ਖਰਾਬ ਜੀ ਹੋਈ ਥੋੜੀ। ਹਾਂਜੀ ਹਾਂਜੀ
ਚਲੋ ਆਜੋ ਅੱਗੇ ਚੱਲਦੇ ਆ।
ਦੀਪਨ, ਉਹ ਰੱਥ ਦੇਖੋ ਕਿੰਨਾ ਪੁਰਾਣਾ ਰੱਥ ਹੀ ਬੋਲ ਸਕਦਾ।
ਡੈਡੀ ਹੋਰ ਤਾਂ ਬਹਿ ਗਏ ਟਰੈਕਟਰ ਤੇ।
ਉਹ ਰਣਜਿੰਦ ਸੋ ਗਈ ਸੀ ਨਾ, ਮੈਂ ਕਹਿੰਦਾ ਤੁਸੀਂ ਚੱਕ ਲਓ, ਮੈਂ ਬਾਂਹ ਦੁਖਣ ਲੱਗ ਗਈ ਆ। ਸਟਾਲਰ ਆਪਾਂ
ਆਪਣੇ ਦੇਖ ਲਓ ਡੈਡੀ, ਕੋਈ ਸਾਂਭਦਾ ਇੰਨੀਆਂ ਪੁਰਾਣੀਆਂ ਚੀਜ਼ਾਂ?
ਉਹਦਾ ਰਾਤ ਪਤਾ ਨਹੀਂ ਤਿੰਨ ਸੌ ਸਾਲ ਦਾ।
ਰਾਤ ਕਹਿੰਦੇ ਤਿੰਨ ਸੌ ਸਾਲ ਪੁਰਾਣਾ ਖੜਾ ਹੈ। ਆਹ ਦੇਖੋ, ਐ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖਦੇ ਆ ਜੀ ਗੋਰੇ। ਹਜੇ ਤੁਹਾਨੂੰ ਉੱਪਰੋਂ ਘਰ ਦਿਖਾਉਣੇ, ਜਿਹੜਾ ਇਹ ਘਰ ਵੀ ਹੈ। ਤੇ ਆ ਇਹ ਮੈਨੂੰ ਲੱਗਦਾ ਸਭ ਤੋਂ ਪੁਰਾਣੀਆਂ ਚੀਜ਼ਾਂ ਇਹਨਾਂ ਨੇ ਆ ਰੱਖੀਆਂ ਹੋਈਆਂ। ਟਰੈਕਟਰ ਖੜਾ ਹੈ, ਰਥ ਖੜਾ ਹੈ ਤੇ ਉੱਪਰਲੇ ਪਾਸੇ ਘਰ ਦੇਖੋ,
ਕਾਫੀ ਬਾਰ ਦੇਖ ਲੈ।
ਇਹ ਪੁਰਾਣਾ ਘਰ ਹੈਗਾ।
ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਡੈਕੋਰ ਕਰਕੇ ਰੱਖੀਆਂ ਨਾ।
ਆ ਨਵਾਂ ਹੀ ਇਹਨਾਂ ਨੇ ਪਰਾਂ ਵਾਲੇ ਪਾਸੇ ਪਾ ਲਏ। ਬਾਈ ਇੱਕ ਸਾਬੀ ਮੈਂ ਹੋਰ ਪੁੱਛਣਾ ਸੀਗਾ ਤੁਹਾਨੂੰ, ਤੇ ਵੀ ਜਿਹੜੇ ਇਹ ਆਪਣੇ ਆਹ ਜਗ੍ਹਾ ਹੈਗੀ, ਜਿਵੇਂ ਇਹਨਾਂ ਕੋਲ ਇੰਨੀ ਖੁੱਲੀ ਹੈ ਹਨਾ, ਇਹ ਜਗ੍ਹਾ ਕਿਹਨਾਂ ਦੀ ਹੈਗੀ?
ਹਾਂਜੀ ਹਾਂਜੀ,
ਗਵਰਨਮੈਂਟ ਦੀ ਹੈ ਜਾਂ ਇਹਨਾਂ ਦੀ ਆਪਣੀ ਲੈਂਡ ਹੈ?
ਨਹੀਂ, ਪ੍ਰਾਈਵੇਟ ਆ ਇਹਨਾਂ ਦੀ।
ਪ੍ਰਾਈਵੇਟ ਆ।
ਹਾਂਜੀ, ਪ੍ਰਾਈਵੇਟ ਆ।
ਜਿਵੇਂ ਇਹ ਪਹਾੜ ਆ ਇੰਨੇ ਖੁੱਲੇ ਖੁੱਲੇ, ਇਹਨਾਂ ਦਾ ਕੋਈ ਕੰਧ ਕੁੰਧ ਮਾਰੀ ਨਹੀਂ ਹੋਈ, ਬਾਗਲ ਬੁੱਗਲ ਨਹੀਂ ਮਾਰਿਆ ਹੋਇਆ ਵੀ ਹਾਂ ਵੀ ਇੱਥੇ ਤੱਕ ਹੈ ਸਾਡੀ, ਇਹ ਖੁੱਲ੍ਹਾ ਹੀ?
ਹਾਂਜੀ ਹਾਂਜੀ, ਪਰ ਜਿੱਦਾਂ ਆਪਣੇ ਨੀ ਕੱਲੀ ਵੱਟ ਜੀ ਪਾਈ ਹੁੰਦੀ ਆ, ਬਸ ਇਹਨਾਂ ਦਾ ਵੀ ਇਦਾਂ ਹੀ ਸਿਸਟਮ ਜਿਹਾ ਹੁੰਦਾ ਵੀ ਉੱਥੇ ਤੱਕ ਸਾਡੀ ਆ ਇਦਾਂ।
ਹਾਂ,
ਜ਼ਮੀਨ।
ਨਹੀਂ, ਮੈਂ ਕਿਹਾ ਘਰ ਹੀ ਬਹੁਤ ਖੁੱਲੇ ਆ ਤਾਂ ਯਾਰ, ਹੋ ਤੱਕ ਵਗ ਗਿਆ, ਕਿੰਨਾ ਕਿੰਨਾ ਘਾਹ ਲੱਗਿਆ।
ਇਹ ਪੁਰਾਣੇ ਭਾਜੀ, ਜਿੱਦਾਂ ਹੁਣ ਜੇ ਹੁਣ ਤਿੰਨ ਸੌ ਸਾਲ ਪੁਰਾਣਾ ਵਗੈਰਾ ਇਦਾਂ ਚਾਚੇ ਤਾਇਆਂ ਦੇ ਗਾਂਹ ਕੋਈ ਵੇਚ ਕੇ ਇਹਨਾਂ ਨੂੰ ਇਹ ਆਪਣੇ ਨਹੀਂ ਕਹਿ ਦਿੰਦੇ, ਹਾਂਜੀ, ਲਾਗੇ ਲੱਗਦਾ, ਨਾਲ ਲੱਗਦਾ ਲੈ ਲਈਏ।
ਹਾਂ, ਆਪ ਹੀ ਖਰੀਦ ਲੈਂਦੇ ਆ, ਨਾਲ ਲੱਗਦਾ ਲੈ ਲਓ, ਉਹ ਕੰਮ ਆ।
ਹਾਂਜੀ ਹਾਂਜੀ ਹਾਂਜੀ। ਆਹਦੇ ਹਾਲ ਦੇਖੋ, ਆਹਦੇ ਕਿੰਨੇ ਪੁਰਾਣੇ ਆ
ਆਹ ਹਾਲ ਹੈ ਜੀ, ਕਾਫੀ ਪੁਰਾਣਾ। ਇਹ ਟਰੈਕਟਰ ਦੇ ਪਿੱਛੇ ਪੈਂਦਾ ਹੋਊ ਬਾਈ,
ਇਹ ਭਾਜੀ। ਨਹੀਂ, ਟਰੈਕਟਰ ਲਾ ਟਰੈਕਟਰ ਵਾਲਾ ਹੀ ਲੱਗਦਾ। ਹਾਂਜੀ, ਨਹੀਂ ਹੁੱਕ ਤਾਂ ਹੈ ਨਹੀਂ ਜੀ
ਬਲਦ ਬੁਲਦ ਵਾਲਾ ਹੋਣਾ ਪੁਰਾਣੇ ਟਾਈਮ ਦਾ ਪਤਾ।
ਲੋਹੇ ਦੇ ਟਾਇਰ, ਬਲਦ ਵਾਲਾ, ਬਲਦ ਵਾਲਾ ਹੋ ਸਕਦਾ, ਬਲਦ ਵਾਲਾ।
ਬਲਦ ਚੱਲਦੇ ਹੋਣਗੇ ਤੇ ਪੁਰਾਣੇ ਜ਼ਮਾਨੇ 'ਚ, ਕਿ ਇੱਥੇ ਵੀ ਚੱਲਦੇ ਰਹੇ ਆ?
ਹਾਂਜੀ ਭਾਜੀ, ਇਹ ਪੁਰਾਣੇ ਜ਼ਮਾਨੇ 'ਚ ਘੋੜੇ ਚੱਲਦੇ ਹੁੰਦੇ ਸੀ।
ਅੱਛਾ, ਇੱਥੇ ਬਲਦ ਨਹੀਂ ਸੀਗੇ।
ਨਾ, ਘੋੜੇ ਚੱਲਦੇ ਹੁੰਦੇ ਸੀਗੇ ਇਹਨਾਂ ਦੇ ਪੁਰਾਣੇ। ਜਿੱਦਾਂ ਆਪਣੇ ਮੈਂ ਇੱਕ ਕਿਤਾਬ 'ਚ ਹੀ ਸੁਣਿਆ ਸੀਗਾ, ਪੜ੍ਹਿਆ ਸੀ ਵੀ ਆਪਣੇ ਵੀ ਪਹਿਲੋਂ ਇੰਡੀਆ ਦੇ ਵਿੱਚ ਗੈਂਡਿਆਂ ਨਾਲ ਖੇਤੀ ਕਰਦੇ ਹੁੰਦੇ ਬਹੁਤ ਸਾਲ ਪਹਿਲੋਂ।
ਹਾਂ, ਅੱਛਾ, ਗੈਂਡ ਬਲਦਾਂ ਤੋਂ ਹੀ ਪਹਿਲਾਂ।
ਹਾਂਜੀ, ਬੌਲਦਾਂ ਤੋਂ ਵੀ ਪਹਿਲੋਂ। ਹਾਂਜੀ।
ਮੈਂ ਤਾਂ ਅਫਗਾਨਿਸਤਾਨ 'ਚ ਦੇਖਿਆ, ਤੁਹਾਨੂੰ ਪਤਾ ਅੱਜ ਵੀ ਖੋਤਿਆਂ ਨਾਲ ਖੇਤੀ ਕਰਦੇ ਆ, ਖੋਤਿਆਂ ਨਾਲ, ਹਾਂ ਅੱਜ ਵੀ।
ਅੱਛਾ ਜੀ। ਹਾਂ ਹਾਂ।
ਹਾਂ, ਤੇ ਇਹੋ ਜਿਹੇ ਜੀ ਹਾਲ ਹੈ ਇਹਨਾਂ ਦੇ, ਸਾਰਾ ਸਮਾਨ ਇਹਨਾਂ ਨੇ ਸਾਂਭ ਕੇ ਰੱਖਿਆ। ਤੇ ਆਹਾ ਇਹਨਾਂ ਦਾ ਆਹ ਕੀ ਹੈ ਬਾਈ ਜੀ?
ਇਹ ਭਾਜੀ ਇਹਨਾਂ ਨੇ
ਵਿੱਚੋਂ ਵਾਲਾ
ਬਹੁਤ ਸੋਹਣਾ ਅੰਦਰੋਂ ਰਿਪਨ,
ਦੁਕਾਨ ਆ,
ਵਿੱਚੋਂ ਬਹੁਤ ਸੋਹਣਾ।
ਹਾਂ ਹਾਂ, ਇਹ ਮੈਨੂੰ ਲੱਗਦਾ ਜਿਵੇਂ ਚਿੜੀਆਂ ਦਾ ਘਰ ਜਿਹਾ ਬਣਾਇਆ ਹੁੰਦਾ।
ਬਹੁਤ ਸੋਹਣਾ। ਆਹ ਦੇਖੋ ਤੇ ਲਾ
ਦੁਕਾਨ ਆ ਭਾਜੀ, ਦੁਕਾਨ
ਦੁਕਾਨ
ਡੇਲੀ ਕੀ ਲਿਖਿਆ ਹਾਊਸ।
ਲਾ।
ਲਾ ਦਿੱਲੀ ਹਾਊਸ।
ਹਾਂਜੀ।
ਖੁੱਲਦਾ ਤਾਂ ਨਹੀਂ? ਦੇਖਿਓ ਅੰਦਰੋਂ ਲੌਕ ਹੈ,
ਲੋਕ ਹੋਣਾ ਨਾ ਲੋਕ
ਆਪਾਂ ਕਿਹੜੇ ਚੁੱਕਣਾ ਖੁੱਲ੍ਹਾ।
ਖੁੱਲਾ, ਜਾਇਓ ਨੇ ਫਿਰ ਅੰਦਰ।
ਕੁਛ ਮਾਈਂਡ ਤਾਂ ਨਹੀਂ ਕਰਨਗੇ ਏਦਾਂ?
ਖੁੱਲਾ ਫੇਰ ਥੋੜਾ।
ਜੇ ਖੁੱਲਾ ਫਿਰ ਕੀ ਮਾਈਂਡ ਕਰਨਾ।
ਆਹ ਦੇਖੋ ਭਾਜੀ, ਇੱਥੇ ਵੀ ਉਹੀ ਸਿਸਟਮ ਆ,
ਹਾਂ,
ਹਾਂਜੀ,
ਸਮਾਨ ਆਪ ਲਵੋ ਤੇ ਪੈਸੇ ਵਿੱਚ ਪਾ ਲਿਓ, ਕੋਈ ਨਹੀਂ ਬੰਦਾ।
ਕਿੰਨੇ ਸੋਹਣੇ ਨੇ ਰਿਪਨ ਆਹ ਚੀਜ਼ਾਂ, ਦੇਖਿਓ।
ਆਹਾ ਤਾਂ ਸਭ ਹੀ ਬਾਈ ਦਿਲ ਜਿੱਤ ਲੈਂਦੀ ਆ ਚੀਜ਼, ਹਨਾ?
ਸਹੀ ਗੱਲ ਹੈ ਜੀ, ਹਰ ਜਗ੍ਹਾ ਤੇ।
ਹੈ ਆ ਡੈਡੀ ਨੂੰ ਦਿਖਾਉਣਾ ਹਰ ਜਗ੍ਹਾ। ਡੈਡੀ ਇੱਥੇ ਤੇ ਫੇਰ ਦੇਖ ਲਓ ਜੀ, ਇੱਥੇ ਫੇਰ ਉਹੀ ਕੰਮ ਹੈ।
ਹੂੰ। ਆਹ ਦੇ,
ਤੇ ਗੱਲਾਂ ਕਿੱਥੇ ਇਹਨਾਂ ਦਾ?
ਇਹ ਕੀ ਚੀਜ਼ ਹੈ?
ਗੱਲਾਂ ਦਿਖਾਓ ਪਹਿਲਾਂ, ਖੋਲ ਕੇ ਦੇਖਣਾ ਵੀ ਇਹ ਚ ਪੈਸੇ ਹੈਗੇ ਕਿ ਨਾ, ਕਿਤੇ ਖੋਲ ਕੇ ਦੇਖਣ ਲੱਗ ਜਾ।
ਆਹ ਦੇ ਭਾਜੀ।
ਇਹਨਾਂ ਦਾ ਗੱਲਾ ਪਿਆ ਜੀ। ਤੇ ਆਹਾ ਇਹਨਾਂ ਨੇ ਆਹ ਕੀ ਲਾਇਆ ਹੋਇਆ ਬਾਈ? ਰੇਟ ਲਿਸਟ ਕੀ ਹੈ?
ਰੇਟ ਰੂਟ ਲਾਏ ਹੋਏ ਨੇ।
ਹਾਂਜੀ।
ਜਰਮਨ ਲਿਖੀ ਆ?
ਇਹ ਕਿਹੜਾ ਇਹ ਚ ਕਿੰਨੇ ਆ?
ਹਾਂ, ਫ੍ਰੈਂਚ ਹੈ, ਜਰਮਨ ਹੈ, ਕੀ ਪਤਾ ਨਹੀਂ ਕਿਹੜੀ ਜਰਮਨ ਆ।
ਹਾਂਜੀ ਭਾਜੀ, ਸਾਰਾ ਨਹੀਂ, ਜਰਮਨ।
ਇਹਨਾਂ ਨੇ ਪ੍ਰਾਈਸ ਲੱਗੇ ਹੋਏ ਆ ਮਤਲਬ ਹਰੇਕ ਚੀਜ਼ ਦੇ।
ਦੇਖੀ ਉਹ ਕਿੰਨਾ ਸੋਹਣਾ ਲਿਖਿਆ।
ਤੇ ਆਹਾ ਵੀ ਪ੍ਰਾਈਸ ਲੱਗਿਆ ਦੇਖੋ।
ਟੌਪਸ ਕਿੱਥੇ ਨੇ?
ਤੇ ਆ ਚੀਜ਼ਾਂ ਘਰੇ ਲਿਜਾਣ ਵਾਸਤੇ, ਆਹਾ ਖਾਣ ਵਾਸਤੇ ਚੀਜ਼ਾਂ ਪਈਆਂ। ਤੇ ਅੱਗੇ ਜੀ ਕੁਛ ਆ ਡੈਕੋਰੇਸ਼ਨ ਵਾਲੀਆਂ ਚੀਜ਼ਾਂ ਪਈਆਂ।
ਆਪਣੇ ਕਮਰੇ
ਬਾਹਲੀਆਂ ਸੋਹਣੀਆਂ ਨੇ ਚੀਜ਼ਾਂ ਤਾਂ ਨਾ।
ਬੁੜੀਆਂ ਦੀਆਂ ਡੈਕੋਰੇਸ਼ਨ ਟੌਪਸ।
ਕੀ ਹੈ?
ਟੌਪਸ।
ਟੌਪਸ ਪਏ ਆ, ਪਾ ਦੋ, ਦੋ ਫਰੈਂਕ ਹੈਗੇ ਆ ਖੁੱਲੇ ਗੱਲੇ 'ਚ ਲੈ ਜਾਓ।
ਟਵੀਟ ਨਾ ਕਰ ਸਕਦੇ ਆਪਾਂ।
ਹੈ ਚਲੋ ਚਲੀਏ ਬਾਹਰ।
ਹਾਂਜੀ, ਗੂਗਲ ਪੇ ਵਾਂਗੂ। ਹਾਂਜੀ, ਚਲ।
ਇਹ ਬਾਈ ਤੁਹਾਨੂੰ ਹਰ ਥਾਂ ਦੇਖਣ ਨੂੰ ਮਿਲ ਜਾਊ। ਦੇਖ ਲਓ ਬਾਈ, ਇਹਨਾਂ ਵਾਲੇ ਘਰ ਵਾਲਿਆਂ ਦੀ ਦੁਕਾਨ ਹੈ ਇਹਨਾਂ ਦੀ ਆਪਣੀ।
ਹਾਂਜੀ ਹਾਂਜੀ।
ਇਹ ਮੈਨੂੰ ਲੱਗਦਾ ਤਾਂ ਵੀ ਨਹੀਂ ਆਉਂਦੇ ਇੱਥੇ ਹੈ ਸਮਾਨ ਵੇਚਣ।
ਨਹੀਂ
ਇਹਨਾਂ ਨੂੰ ਘਾਟਾ ਨਹੀਂ ਪੈਂਦਾ ਕਦੇ?
ਨਹੀਂ ਪੈਂਦਾ ਹਨਾ ਭਾਈ, ਜਿਹੜਾ ਇੰਨੇ ਸਾਲਾਂ ਤੋਂ ਚੱਲਿਆ ਆ ਰਿਹਾ ਕੰਮ।
ਸਹੀ ਗੱਲ ਹੈ, ਘਾਟਾ ਨਹੀਂ ਪੈਂਦਾ। ਚਲੋ ਖੁਸ਼ੀ,
ਚਲੋ ਜੀ, ਮੈਨੂੰ ਤਾਂ ਹੀ ਬਾਹਲੀਆਂ ਸੋਹਣੀਆਂ ਲੱਗੀਆਂ ਨੇ ਚੀਜ਼ਾਂ, ਦੇਖਿਓ। ਸੋ ਸਵੀਟ।
ਗੋਰੇ ਵੀ ਨਾ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ, ਮਤਲਬ ਕਈ ਬੰਦੇ ਇੰਨੇ ਵਧੀਆ ਹੁੰਦੇ ਆ, ਇਹਨਾਂ ਨੇ ਦੇਖ ਲਓ ਸਾਰੇ ਘਰ 'ਚ ਸਾਨੂੰ ਇਜਾਜ਼ਤ ਦੇਤੀ ਵੀ ਜਿੱਥੇ ਮਰਜ਼ੀ ਘੁੰਮ ਫਿਰ ਲਓ, ਜੋ ਮਰਜ਼ੀ ਦੇਖ ਲਓ। ਤੇ ਕਈ ਕਈ ਇਹੋ ਜਿਹੇ ਹੁੰਦੇ ਆ ਮਤਲਬ ਤੇ ਦੂਰੋਂ ਹੀ ਮਨਾ ਕਰ ਦਿੰਦੇ ਆ। ਅਸੀਂ ਹਾਲਾਂਕਿ ਪਹਿਲਾਂ ਪੁੱਛਣ ਜਾਂਦੇ ਆ, ਕਿਉਂ ਸਾਬੀ ਬਾਈ?
ਹਾਂਜੀ,
ਕਈਆਂ ਨੂੰ ਮੈਂ ਕਿਹਾ ਆਪਾਂ ਪਹਿਲਾਂ ਪੁੱਛਣ ਜਾਂਦੇ ਆ ਵੀ ਆਹ ਦੇਖ ਲਈਏ ਤੁਹਾਡਾ, ਕਹਿੰਦੇ ਨੇ ਨਾ, ਹੈਨਾ।
ਸਹੀ ਗੱਲ ਆ। ਹਾਂ, ਉਹ ਪ੍ਰਾਈਵੇਸੀ ਕਰਕੇ।
ਕਈ ਖੜੂਸ ਜਿਹੇ ਹੁੰਦੇ ਆ, ਕਈ ਵਧੀਆ ਹੁੰਦੇ ਆ, ਸੁਭਾਅ ਤੇ ਡਿਪੈਂਡ ਕਰਦਾ। ਟਰੈਕਟਰ ਇਹਨਾਂ ਦਾ ਖੜਾ ਜੀ ਹੁਰਲੀ ਮੈਨ, ਹੁਰਲੀ ਮਨ, ਪਤਾ ਨਹੀਂ ਇਹ ਪਤਾ ਨਹੀਂ ਕਿੱਥੋਂ ਦਾ ਬ੍ਰਾਂਡ ਹੈ, ਤੇ ਪਹਿਲੀ ਵਾਰੀ ਸੁਣਿਆ ਮੈਂ। ਤੇ ਨਵਾਂ ਚਮਕਾ ਕੇ ਖੜਾਇਆ ਹੋਇਆ ਤੇ ਪੂਰਾ ਦੇਖੋ ਹੈ ਪੁਰਾਣਾ ਉਹ ਇਹਨਾਂ ਦੇ ਪੁਰਖਿਆਂ ਦਾ ਉਹ ਕਿਵੇਂ ਚਮਕਾਇਆ ਹੈ ਪੂਰਾ। ਇਹੋ ਜਿਹਾ ਟਰੈਕਟਰ ਹੈ ਇਹ ਵੀ ਇਹਨਾਂ ਨੇ ਸਾਂਭ ਕੇ ਰੱਖਿਆ। ਕੈਨੇਡਾ 'ਚ ਵੀ ਅਸੀਂ ਦੇਖਿਆ ਸੀ, ਜਦੋਂ ਕੈਨੇਡਾ ਗਏ ਸੀ, ਉਹਨਾਂ ਨੇ ਵੀ ਆਪਦੇ ਪੁਰਾਣੇ ਸੰਦ ਜਿੱਥੇ ਖੜ ਜਾਂਦੇ ਨੇ ਖੇਤਾਂ 'ਚ ਹੀ ਛੱਡ ਦਿੰਦੇ ਨੇ, ਪਰ ਉਹਨੂੰ ਵੇਚਦੇ ਬੂਚਦੇ ਨਹੀਂ। ਤੇ ਉਵੇਂ ਹੀ ਇੱਥੇ ਹੈਗਾ ਸਵਿਟਜ਼ਰਲੈਂਡ 'ਚ। ਮੈਂ ਨਾ ਸਾਬੀ ਬਾਈ ਐਂ ਕਹਿੰਦਾ ਸੀਗਾ ਵੀ ਇਹਨਾਂ ਦੇ ਘਰ ਦੇ ਚਾਰ ਦੀਵਾਰੀ ਨਹੀਂ ਹੁੰਦੀ, ਜਿਵੇਂ ਆਹ ਘਰ ਆ ਤੇ ਆਹ ਦੇਖੋ, ਤੇ ਆਹ ਕੋਈ ਨਾ ਇੱਧਰ ਕੰਧ ਆ ਨਾ ਸੜਕ ਵਾਲੇ ਪਾਸੇ ਕੰਧ ਆ।
ਹਾਂਜੀ
ਕਿੱਡਾ ਸੋਹਣਾ ਲੱਗਦਾ ਯਾਰ ਹਰਾ ਭਰਾ, ਹਨਾ ਬਈ।
ਹਾਂਜੀ
ਆ ਜਿਵੇਂ ਫੁੱਲ ਫਲ ਆ ਇਹ ਬਾਹਰ ਲੱਗੇ ਹੋਏ ਆ ਤੇ ਮੇਨਟੇਨ ਇਹ ਖੁਦ ਕਰਕੇ ਰੱਖਦੇ ਆ ਇਹਨੂੰ, ਜਿੰਨਾ ਵੀ ਗਾਰਡਨ ਦਾ ਏਰੀਆ।
ਹਾਂਜੀ ਹਾਂਜੀ ਭਾਜੀ, ਸਾਰੇ। ਹਾਂਜੀ ਹਾਂਜੀ, ਸਾਰਾ ਆਪ ਉਹ ਸਾਰੇ ਉੱਧਰ ਵੀ ਲਾਏ।
ਹਾਂ, ਸ਼ੌਕੀਨ ਨੇ ਯਾਰ ਬੰਦੇ, ਹਨਾ?
ਸਹੀ ਗੱਲ ਆ।
ਹਾਂ, ਇੱਥੇ ਬਾਈ ਜਿਵੇਂ ਘਰਾਂ ਦੀ ਕੀਮਤ ਕੂਮਤ ਕੀ ਹੋਊਗੀ, ਜਿਵੇਂ ਇੱਥੇ ਤਾਂ ਖੇਤਾਂ 'ਚ ਘਰ ਹੈ,
ਤਾਂ ਵੀ ਮਹਿੰਗੇ ਆ ਭਾਜੀ।
ਕਿੰਨੇ ਦਾ ਫਿਰ ਵੀ?
ਇਹ ਡਿਪੈਂਡ ਆਨ ਜਗ੍ਹਾ ਤੇ, ਕਿਹੜੇ ਏਰੀਆ ਨਾਲ ਲੱਗਦਾ, ਕਿੱਦਾਂ ਕੀ ਆ।
ਹੂੰ
ਤਕਰੀਬਨ ਇੱਥੇ ਸਵਿਸ 'ਚ ਤਾਂ ਮਿਲੀਅਨ ਤੋਂ ਥੱਲੇ ਘਰ ਕੋਈ ਇੰਨੇ ਮਤਲਬ ਮਿਲਦੇ ਨਹੀਂ, ਘੱਟ ਆ ਬਹੁਤ।
ਮਿਲੀਅਨ ਫਰੈਂਕ ਦਾ?
ਵਧੀਆ, ਹਾਂਜੀ।
ਇੱਕ ਮਿਲੀਅਨ ਫਰੈਂਕ ਦਾ?
ਹਾਂਜੀ, ਵਧੀਆ ਸਾਰੇ ਘਰ।
ਜਿਵੇਂ ਇਹ ਘਰ ਮੈਂ ਪੁੱਛਣਾ ਹੋਵੇ ਇੱਕ ਮਿਲੀਅਨ ਫਰੈਂਕ ਦਾ ਹੋਊਗਾ?
ਅਹ ਹਾਂਜੀ ਭਾਜੀ, ਕਿਉਂਕਿ ਨਾਲ ਜ਼ਮੀਨ ਵੀ ਹੋ ਸਕਦਾ, ਵੱਧ ਹੀ ਹੋ ਸਕਦਾ ਮਿਲੀਅਨ ਤੋਂ ਵੀ।
ਮਿਲੀਅਨ ਫਰੈਂਕ ਇੰਡੀਆ ਦੇ ਹਿਸਾਬ ਨਾਲ ਤਾਂ ਦਸ ਦਸ ਕਰੋੜ ਰੁਪਈਆ ਬਣ ਗਿਆ, ਹਨਾ?
ਹਾਂਜੀ ਹਾਂਜੀ।
ਹੂੰ ਦਸ ਕਰੋੜ ਦਾ ਘਰ। ਕਿੱਧਰ ਭੱਜ ਗਿਆ ਸਾਡਾ ਬੱਚਾ? ਬਹੁਤ ਭੱਜਦਾ ਹੈਗਾ, ਮਾੜਾ ਜਿਹਾ ਗੱਲ ਕਰ ਲਾਂ ਜੋ। ਤੇ ਐਂ ਖੇਤਾਂ 'ਚ ਫਿਰਦੇ ਆ ਹੁਣ ਅਸੀਂ, ਜਿਵੇਂ ਤੁਹਾਨੂੰ ਦਿਖਾਈਏ। ਤੇ ਇਧਰਲੇ ਪਾਸੇ ਪਹਿਲਾਂ ਮੈਂ ਤੁਹਾਨੂੰ ਇੱਧਰ ਦਿਖਾ ਦਾਂ। ਬਾਈ ਆ ਵੀ ਗਾਰਡਨ, ਕਿੱਧਰ ਭੱਜ ਗਏ ਸੀ?
ਉਹਨਾਂ ਦੇ ਅੰਦਰ ਚਲ ਗਿਆ, ਉੱਥੇ ਚਲ ਗਿਆ।
ਇਹ ਟਮਾਟੇ ਤੋੜਨੇ ਨੇ ਬਈ। ਆ ਪੂਲ ਪਾਲ ਬਣਾਇਆ ਹੋਇਆ ਯਾਰ, ਹਨਾ?
ਹਾਂਜੀ।
ਦੇਖ ਲਓ ਯਾਰ, ਭਾਵੇਂ ਇਹ ਕਿਸਾਨ ਨੇ, ਕਿਸਾਨਾਂ ਦੇ ਘਰ ਆ ਤੇ ਸ਼ੌਕੀਨ ਇਹ ਐਡੇ ਆ। ਤੇ ਇੱਥੇ ਵੀ ਆ ਪੂਲ ਬਣਾਇਆ ਹੋਇਆ ਇਹਨਾਂ ਨੇ ਆਪਦੇ ਘਰ 'ਚ, ਤੇ ਫੁੱਲ ਫਲ ਆਏ ਆ। ਇਹ ਵੀ ਬਾੜੀ ਆ। ਆਹ ਲਿਖਿਆ ਹੁੰਦਾ ਜੀ, ਮੈਂ ਤੁਹਾਨੂੰ ਵਾਕੋਮੇ, ਵਾਕੋਮੇ ਮੈਨੇ ਹੁੰਦਾ welcome, ਜੀ ਆਇਆਂ ਨੂੰ, ਇਹਨਾਂ ਦੀ ਲੈਂਗੁਏਜ ਹੈ। ਕੀ ਕਹਿੰਦੇ ਸੀ
ਉਹ ਹੀ ਕਹਿੰਦਾ ਸੱਚੀ ਐ ਹੁੰਦਾ ਕਿ
ਉਹ? ਜੀ ਆਇਆਂ ਨੂੰ, ਸੱਚੀ ਐਂ ਹੁੰਦਾ।
ਇਹ ਦੇਖੋ ਕਣਕਾਂ ਪੱਕੀਆਂ ਪਈਆਂ ਇਹਨਾਂ ਦਿਨਾਂ 'ਚ।
ਕਣਕ ਪੱਕੀ ਪਈ। ਡੈਡੀ ਆ ਜਾਓ।
ਬਾਈ ਇਹ ਇਹਨਾਂ ਦੀਆਂ ਗਾਵਾਂ
ਹੱਥ ਨਾ ਲਾਈ ਜਰਾ। ਹਾਂਜੀ ਭਾਜੀ, ਹਾਂਜੀ
ਫਾਰਮ ਵਾਲਿਆਂ ਦੀਆਂ। ਡੈਡੀ ਤਾਂਹੀਓ ਕਹਿੰਦੇ ਯਾਰ ਇਹ ਲਾਈਫ ਹੋਣੀ ਚਾਹੀਦੀ ਹੈ ਹਨਾ।
ਹਾਂਜੀ। ਉਹ ਭਰਾਵਾ, ਹੱਥ ਨਹੀਂ ਲਾਉਣਾ ਤਾਰ ਨੂੰ।
ਨਾ ਪੁੱਤ, ਕਰੰਟ ਹੋ ਸਕਦਾ।
ਕੀ ਕਹਿੰਦਾ? ਹੈਲੋ ਕਰ ਲੋ।
ਹੈਲੋ ਕਰ ਲੋ। ਹੈਲੋ।
ਖੜ ਜਾ ਖੜ ਜਾ ਬਾਈ। ਹਾਂ, ਕੀ ਕਹਿੰਦਾ ਜੋਰਾਵਰ? ਹਾਂ, ਉਹ ਤਾਰ ਨੂੰ ਹੱਥ ਨਹੀਂ ਲਾਉਣਾ।
ਖਾ ਲੋ, ਖਾ ਲੋ।
ਥਾ ਲੋ ਕੀ ਥਾ ਲੋ ਦਾਈ
ਗਾਈ ਖਾ ਲੋ।
ਪਤਾ ਕਿ ਨਹੀਂ ਹੈ ਨਾ, ਹੱਥ ਨਹੀਂ ਲਾਉਣਾ। ਨਾ ਨਾ
ਜਰਾਬਰ, ਤੁਹਾਨੂੰ ਹਾਈ ਹੋ ਜੂ ਫਿਰ। ਓਏ ਸੋਹਣਿਆ
ਥਾ ਲੋ।
ਜਰਾਬਰ ਹਈ।
ਇੱਥੋਂ ਤੋੜ ਤੋੜ ਬੱਚਾ ਦੇ ਰਿਹਾ ਸਾਡਾ, ਇੱਥੋਂ ਤੋੜਦੇ ਆ ਤੇ ਇੱਥੋਂ ਤੋੜ ਕੇ ਉਹਨਾਂ ਨੂੰ ਦਿੰਦੇ ਆ। ਥਾ ਲੋ ਦਾਈ ਥਾ ਲੋ।
ਬਾਜ ਮਾਰ ਕੇ ਕਹਦੇ।
ਚਾਰ ਪੰਜ ਕੀ ਹੈ ਨਾ।
ਹਾਂਜੀ, ਉਹ ਜਿਹੜੀਆਂ ਪੰਦਰ ਨਹੀਂ
ਹਾਂਜੀ,
ਤੇ ਉਹੀ ਆ ਉਹਨਾਂ।
ਅੱਛਾ ਉਹੀ ਹੈ।
ਹਾਂਜੀ, ਉਹ ਸਾਰੀ ਜਗ੍ਹਾ ਉਹਨਾਂ ਦੀ ਹੈ ਨਾ, ਉਹ ਵੀ ਸਾਰੀ।
ਉਹ ਲੜਕੀ।
ਅੱਛਾ ਉਹਨਾਂ ਦੀ ਜਗ੍ਹਾ।
ਹਾਂਜੀ ਹਾਂਜੀ।
ਡੈਡੀ ਨੂੰ ਪੁੱਛਣ ਲੱਗਾ ਸਿੰਘ ਸੁੰਗ ਫਸਾਉਂਦੀ ਐ। ਅੱਗੇ ਜੀ ਇਹਨਾਂ ਦੀ ਕਣਕ ਹੈ, ਮੈਂ ਤੁਹਾਨੂੰ ਕਣਕ ਦਿਖਾਉਣਾ, ਤੁਸੀਂ ਦਿਖਾਓ ਇੱਥੇ, ਮੈਂ ਅੱਗੇ ਅੱਗੇ ਚੱਲਦਾ।
ਆ ਜਾਓ ਡੈਡੀ, ਕਣਕ ਦੇਖ ਲਓ।
ਬਾਪੂ ਉਹਨਾਂ ਨੂੰ ਸਾਰਾ ਦਿਖਾ ਰਹੇ ਆ।
ਮੈਂ ਕਿਹਾ ਪਰਖ ਕਰ ਲਓ ਵੀ ਪੰਜਾਬ ਵਾਲੀ ਕਣਕ ਜ਼ਿਆਦਾ ਵਧੀਆ ਕਿ ਇੱਥੇ ਵਾਲੀ।
ਤੇ ਨਾਲ ਇੱਧਰਲੇ ਪਾਸੇ ਨਾ ਇਹਨਾਂ ਦੇ ਬੂਟੇ ਆ, ਆਹ ਦੇਖੋ ਆਹ ਸੇਬ ਆ ਗਏ। ਫੇਰ ਦਰਖਤ ਦਾ ਯਾਰ ਇੰਨੇ ਕੁ ਲਾਏ ਬਈ, ਆ ਸੇਬ ਹੀ ਆ ਹਨਾ
ਸੇਬ ਆ ਭਾਜੀ, ਲਾਲ ਸੇਬ ਆ।
ਬੂਟੇ। ਮੈਂ ਕਿਹਾ ਬੂਟੇ ਬਾਹਲੇ ਲਾ ਕੇ ਰੱਖਦੇ ਆ ਨਾ ਫੁੱਲਾਂ ਫਲਾਂ ਦੇ। ਬਾਈ ਇੱਧਰ ਆ ਗਏ ਇਹਨਾਂ ਦੇ ਸੰਦ ਸੰਦੇੜਿਆਂ ਦੇ।
ਹਾਂਜੀ
ਆ ਆ ਗਿਆ ਜੀ ਇਹਨਾਂ ਦਾ ਖੇਤੀ ਵਾਲਾ ਸਮਾਨ। ਆਹ ਤਾਂ ਬਾਈ ਮੈਨੂੰ ਲੱਗਦਾ ਘਾਹ ਘੜੀਸਣ ਵਾਲਾ ਹੈ ਨਾ,
ਹਾਂਜੀ, ਘਾਹ ਇਕੱਠਾ ਕਰਨਾ।
ਘਾਹ ਇਕੱਠਾ ਕਰਨ ਵਾਲਾ ਕੱਟਿਆ ਹੋਇਆ। ਡੈਡੀ ਨੂੰ, ਡੈਡੀ ਇੱਧਰ ਆਇਓ, ਆਹ ਦੇਖੋ। ਇਹ ਤਾਂ ਮੈਂ ਪਹਿਲਾਂ ਦੇਖਿਆ ਜੀ, ਮਹਿੰਦਰਾ ਦਾ ਬਣਿਆ ਹੋਇਆ।
ਮਹਿੰਦਰਾ ਦਾ।
ਮੈਂ ਵੀ ਐਮ ਜੀ ਪਾਈ ਆ, ਮੈਂ ਕਿਹਾ ਮਾਰ ਲਾ।
ਜ਼ਿਆਦਾ ਇੱਥੇ ਸਮਾਨ ਇਦਾਂ ਦਾ ਹਾਲੈਂਡ ਵਾਲਾ ਜਾਂ ਜਰਮਨ ਜਾਂ ਜਰਮਨ ਤੋਂ।
ਅੱਛਾ ਹਾਲੈਂਡ ਤੋਂ ਆਉਂਦਾ ਸਾਰਾ ਸਮਾਨ।
ਹਾਂਜੀ,
ਡੈਡੀ ਇਹਨਾਂ ਦਾ ਘਾਹ ਕੱਟਣ ਵਾਲਾ ਜੀ, ਇਹ ਜਿਹੜਾ ਘਾਹ ਇਹਦੇ ਨਾਲ ਕੱਟ ਇਕੱਠਾ ਕਰਨ ਵਾਲਾ, ਜਦੋਂ ਮਤਲਬ ਢੇਰੀਆਂ ਬਣ ਜਾਂਦੀਆਂ ਨਾ, ਢੇਰੀਆਂ ਨੂੰ ਇਕੱਠਾ ਕਰਦਾ ਇਹ ਇਹ ਚੀਜ਼ ਨਾਲ।
ਇਕੱਠਾ ਕਰਨਾ। ਹਾਂਜੀ,
ਇਹ ਚੀਜ਼ਾਂ ਹੁਣ ਆਪਣੇ ਪੰਜਾਬ 'ਚ ਵੀ ਚੱਲ ਪਈਆਂ, ਪਰਾਲੀ ਦਾ ਇਕੱਠਾ ਕਰਦੇ ਆ ਜਿਹੜਾ।
ਹਾਂ ਹਾਂ ਹਾਂ। ਤੇ ਆਹਾ ਬਾਈ ਲੱਕੜਾਂ ਹੈ ਬੰਨ ਕੇ ਰੱਖੀਆਂ।
ਇਹ ਭਾਜੀ ਜਿੱਦਾਂ ਸਿਆਲ ਨੂੰ ਬਾਲਦੇ ਆ, ਜਿੱਦਾਂ ਉਹ ਨਹੀਂ ਹੁੰਦੇ ਆ ਇਹ ਹੀਟਾਂ ਸਿਆਲਾਂ ਨੂੰ, ਤੇ ਉਹਨਾਂ ਚ ਬਾਲਣ ਲਈ ਰੱਖੀਆਂ ਹੋਈਆਂ ਇਹ।
ਹੂੰ, ਹਾਂ ਹਾਂ। ਅੱਛਾ ਘਰੇ ਮਤਲਬ
ਹਾਂਜੀ, ਘਰੇ।
ਜਿਵੇਂ ਹੁਣ ਜਿਹੜੇ ਮਾਡਰਨ ਘਰ ਆ ਉਹਨਾਂ ਦੇ ਤਾਂ ਊਂ ਹੀਟ ਇਲੈਕਟ੍ਰੋਨਿਕ ਆਉਣ ਲੱਗੀ ਬਿਜਲੀ ਵਾਲੀ, ਇਹ ਪੁਰਾਣੀਆਂ ਪੁਰਾਣੇ ਬਣੇ ਆ।
ਹਾਂਜੀ ਹਾਂਜੀ, ਪੁਰਾਣੇ। ਹਾਂਜੀ, ਕਿਉਂਕਿ ਇਹਨਾਂ ਕੋਲ ਦਰਖਤ ਵਗੈਰਾ ਬਹੁਤ ਆ, ਫਿਰ ਇਹਨਾਂ ਕੋਲ ਉਹੀ ਆ।
ਉਹਦਾ ਆਰੇ ਉਰੇ ਚ ਪੈਕ ਹੋ ਕੇ ਆਈਆਂ
ਆਹ ਹਲ ਹੈ ਜੀ,
ਰੂਟਾਵੀਟਰ
ਰੂਟਾਵੀਟਰ ਆ ਗਿਆ, ਉਹ ਪਰਾਂ ਪਰਾਂ ਹਲ ਪਏ ਆ ਹਨਾ।
ਆ ਕਰਾਹ ਆ।
ਆਹ ਰੂਟਾਵੀਟਰ ਹੈ ਜੀ ਇਹਨਾਂ ਦਾ। ਡੈਡੀ ਆ ਦੇਖੋ, ਆਹ ਰੂਟਾਵੀਟਰ ਇਹਨਾਂ ਦਾ।
ਇਹ ਭਾਜੀ ਕਰਾਹ ਆ।
ਅੱਛਾ, ਇਹ ਕਰਾ ਹੈ।
ਹਾਂਜੀ, ਤੇ ਆਹ ਪਾਣੀ ਲਾਉਣ ਵਾਲਾ ਪਾਈਪ।
ਇਹ ਪਾਣੀ ਵਾਲੀ ਪਾਈਪ ਸਪਰੇਅ ਵਾਲਾ ਉਹ ਆ ਗਈ।
ਨਹੀਂ, ਇਹ ਜਿੱਦਾਂ ਇੱਕ ਖੇਤ ਚੋਂ ਪਾਣੀ ਦੂਰ ਲਾਉਣਾ ਹੁੰਦਾ ਨਾ, ਆਪਣੇ ਨੀ ਪਲਾਸਟਿਕ ਵਾਲੇ ਇੰਡੀਆ ਵਰਤਦੇ ਹੁੰਦੇ ਜਿਹੜੇ ਪੈਪ, ਇਹ ਉਦਾਂ ਦਾ ਹੈ, ਇਕੱਠਾ ਹੋ ਜਾਂਦਾ।
ਹਾਂ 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 ਹਾਂ
ਹਾਂਜੀ,
ਸਪਰੇਹਾਂ ਸਪਰੂਹਾਂ ਸੱਚ ਇੱਥੇ ਕਰਦੇ ਨਹੀਂ ਹਨਾ।
ਸਪਰੇਆਂ ਵਗੈਰਾ ਨਹੀਂ ਕਰ।
ਇਹ ਟੂਬ ਦੀ ਜਗ੍ਹਾ ਹੈ ਇਹ।
ਹਾਂਜੀ, ਟੂਬ ਦੀ ਜਗ੍ਹਾ ਅੰਦਰ ਉਹ ਪਰਾਲੀ ਹੈ।
ਤੇ ਹੁਣ ਅੱਗੇ ਜੀ ਤੁਹਾਨੂੰ ਦਿਖਾਉਣੇ, ਇੱਧਰ ਟਰੈਕਟਰ ਵੀ ਖੜੇ ਆ। ਆਹ ਖੜਾ ਟਰੈਕਟਰ, ਉਧਰ ਤਾਂ ਇਹਨਾਂ ਦਾ ਪੁਰਾਣਾ ਟਰੈਕਟਰ ਰੱਖਿਆ ਸੀ ਇਹਨਾਂ ਨੇ, ਤੇ ਆਹ ਇਹਨਾਂ ਦੇ ਖੇਤੀ ਵਾਲੇ ਟਰੈਕਟਰ ਖੜੇ ਆ ਜਿਹੜੇ ਜਿਨ੍ਹਾਂ ਨਾਲ ਹੁਣ ਖੇਤੀ ਕਰਦੇ ਆ। ਇਹ ਫੀਏਟ ਦੇ ਆ ਬਾਈ?
ਇਹ ਭਾਈ
ਹਾਂ, ਫੀਏਟ ਦਾ ਬੁੱਚਰ, ਪਤਾ ਨਹੀਂ ਬੁੱਚੜ।
ਬੁੱਚਰ ਹੈ, ਬੁੱਚੜ ਆ। ਇਹ ਤਾਂ
ਆਹ ਟਰੈਕਟਰ ਹੈ ਜੀ ਇਹਨਾਂ ਦੇ, ਆਹ ਦੇਖੋ।
ਆਪਣੇ ਪੰਜਾਬ 'ਚ ਇਹੋ ਜਿਹੀ ਉਹਨੇ ਟੀ ਪੱਚੀਆਂ ਦੀ ਸ਼ਕਲ ਹੁੰਦੀ ਸੀ ਆਪਣੇ।
ਏਸੀ ਟੀ ਪੱਚੀ ਕਿਹੜੇ ਕਦੋਂ ਆਉਂਦੇ ਰਹੇ ਜੀ?
ਇਹ ਪਹਿਲਾਂ ਹੀ ਹੁੰਦੇ ਤੇ ਆਪਣੇ ਬਿਆਸੀ ਤਰਾਸੀ ਤੋਂ ਪਹਿਲਾਂ।
ਅੱਛਾ, ਮੈਨੂੰ ਪਤਾ
ਆਇਸ਼ਰ ਹੁੰਦਾ ਹੈ ਕਿ ਪਹਿਲੋਂ।
ਹਾਂ
ਆਇਸ਼ਰ ਦਾ ਮੈਂ ਵੀ ਦੇਖਿਆ,
ਹਾਂ
ਆ ਵੀ ਇਹੀ ਹੈ ਨਾ ਮੈਨੂੰ ਲੱਗਦਾ।
ਹਾਂ, ਇਹ
ਹਾਂਜੀ,
ਇਹ ਟਰੈਕਟਰ ਤਾਂ ਨਹੀਂ ਆਪਣੇ ਦੇਖੇ ਡੈਡੀ ਤੁਸੀਂ ਕਿ ਦੇਖੇ ਆ?
ਹੈ ਨਾ ਨਾ, ਉਹ ਮੈਂ ਤਾਂ ਸ਼ਕਲ ਵੇਚ ਕਹਿਣਾ।
ਇਹ ਤਾਂ ਨਹੀਂ ਦੇਖੇ ਇਸ। ਅੱਛਾ, ਇਹਦੇ ਨਾਲ ਦੇ ਹੁੰਦੇ ਸੀ। ਏਸੀ ਕੈਬਨ ਆ ਸਾਰਿਆਂ ਦੇ, ਏਸੀ ਆ ਡੈਡੀ, ਹੁਣ ਤਾਂ ਆਪਣੇ ਵੀ ਆਉਣ ਲੱਗੇ ਜੀ। ਆ ਪਿੱਛੇ ਬਾਈ ਮਸ਼ੀਨ ਕਾਹਦੀ ਪਾਈ ਇਹਨਾਂ ਨੇ?
ਕਰਾਹ ਪਾਇਆ ਲੱਗਦਾ ਭਾਜੀ। ਨਹੀਂ, ਇਹ ਭਾਜੀ ਇਦਾਂ ਆਪਣੇ ਇੰਡੀਆ ਵੀ ਵਰਤਦੇ ਇਹ ਸਮਾਨ ਸਮੂਨ ਲਾ ਕੇ।
ਇਹਦਾ ਪਿੰਗਾ ਹੈ, ਪਿੰਗਾ ਪਿੰਗਾ ਬੋਲ ਦਿੰਦੇ ਆ ਸਮਾਨ ਸਮੂਨ ਚੱਕ ਕੇ ਲਿਆਉਣ ਹਨਾ।
ਹਾਂਜੀ ਹਾਂਜੀ।
ਤੇ ਇਹ ਇਹਨਾਂ ਦਾ ਸੰਦ ਸੰਦੇੜੇ ਖੜਾਉਣ ਵਾਲਾ, ਪਰਾਲੀ ਪਰੂਲੀ ਪਈ ਹੈ।
ਆਹ ਕੀ ਚੀਜ਼ ਹੈ ਇਹਨਾਂ ਦੀ?
ਇਹ ਅੰਕਲ ਜੀ ਗੁੱਡਣ ਵਾਲਾ, ਜਿੱਦਾਂ ਗੁੱਡਦੇ ਨੀ ਖੇਤ ਚ, ਇਹ ਉਹ ਚੀਜ਼ ਆ।
ਅੱਛਾ ਅੱਛਾ, ਹਾਂ ਹਾਂ, ਸੀਲਰ ਨੇ ਇਹਨਾਂ ਦੇ।
ਹਾਂਜੀ, ਸਮਝ ਆਪਣੇ ਇਦਾਂ ਦੇ ਆ ਫੇਰਦੇ ਹੁੰਦੇ ਨਾ, ਇੱਕ ਕਮਾਦ ਕਮਾਦ ਚ ਫੇਰਦੇ ਹੁੰਦੇ ਇੱਕ ਪਹਿਲੋਂ, ਤੇ ਹਾਂ ਮੂਹਰੇ ਉਦਾਂ ਦਾ ਲੱਗਾ, ਪਿੱਛੇ ਗੁੱਡਣ ਵਾਲਾ।
ਹੂੰ ਹੂੰ।
ਅੱਗੇ ਟਰਾਲੀ ਟਰੂਲੀ ਆ ਗਈ ਹਨਾ।
ਹਾਂਜੀ
ਤੇ ਅੱਗੇ ਆ ਹੋਰ ਬਾਈ ਇੱਕ ਗੱਲ ਮੈਂ ਇਹਨਾਂ ਨੇ ਦੇਖੀ ਆ, ਤੁਸੀਂ ਦੇਖੋ ਵੀ ਇਹਨਾਂ ਦੇ ਖੇਤੀਬਾੜੀ ਵਾਲਾ ਜਿਹੜਾ ਘਰ ਆ ਉਹ ਅਲੱਗ ਹੈ, ਰਹਿਣ ਵਾਲਾ ਅਲੱਗ ਹੈ ਹਨਾ।
ਹਾਂਜੀ ਹਾਂਜੀ
ਤੇ ਇਹਦੇ ਵਾਲਾ ਦੇਖਿਆ ਆਪਾਂ ਪਸ਼ੂਆਂ ਵਾਲਾ, ਗਾਂ ਵਾਲਾ, ਉਹ ਅਲੱਗ ਹੈ।
ਹਾਂਜੀ, ਸਹੀ ਗੱਲ ਆ।
ਖੁੱਲੇ ਥਾਂ 'ਚ ਘਰ ਪਾਇਆ ਹੋਇਆ।
ਆਹ ਦੇਖੋ, ਆਹ ਨਾ ਦੇਖੋ, ਇਹਨਾਂ ਦਾ ਅਲੱਗ ਆ ਆਪਣੇ।
ਹਾਂਜੀ ਹਾਂਜੀ, ਹੁੰਦੇ ਲਾਗੇ ਲਾਗੇ ਤਕਰੀਬਨ ਸਾਰੇ।
ਹਾਂ, ਇੱਧਰ ਦੇਖੋ, ਆ ਜਦੋਂ ਸ਼ੁਰੂ 'ਚ ਨਾ ਤੁਹਾਨੂੰ ਦਿਖਾਇਆ ਸੀਗਾ ਦੇਖੋ, ਤੇ ਆ ਵੀ ਇਹਨਾਂ ਦੀਆਂ ਪੰਡਾਂ ਮੁੰਡਾਂ ਇਹਨਾਂ ਦੀਆਂ ਬੰਨੀਆਂ ਹੋਈਆਂ।
ਆਹ ਸਾਰੇ ਤਾਂ ਇਹਨਾਂ ਦੇ ਮੋਟਰ ਹੈ। ਆ ਵੀ ਤਾਂ ਇਹਨਾਂ ਦੀ।
ਪਹਿਲਾਂ ਸੀ ਉਹ ਜਗ੍ਹਾ ਤੇ ਫਿਰਦੇ ਸੀ ਸਾਹਮਣੇ, ਇਧਰੋਂ ਆਇਆ, ਸਾਰਾ ਇਹਨਾਂ ਦਾ ਘਰ ਹੈ ਜਿੱਥੇ ਤੱਕ ਤੁਹਾਨੂੰ ਦਿਖ ਰਿਹਾ। ਸਾਨੂੰ ਤਿੰਨ ਕੁ ਘੰਟੇ ਹੋ ਗਏ ਇੱਥੇ ਫਿਰਦਿਆਂ ਨੂੰ। ਬਾਈ ਇਹ ਟੈਂਪਰੇਰੀ ਇਹਨਾਂ ਨੇ ਆ ਬਾਥਰੂਮ ਰੱਖੇ ਆ ਨਾਲੇ, ਬਾਥਰੂਮ ਵਾਲਾ ਨਹੀਂ ਹੈਗਾ ਇਹ?
ਇਹ ਭਾਜੀ ਕਿਉਂਕਿ ਇਹ ਇੱਥੇ ਆਉਂਦੇ ਆ ਨਾ ਲੋਕੀ ਸਾਰੇ ਦੇਖਣ ਵਗੈਰਾ, ਤੁਹਾਨੂੰ ਦੱਸਿਆ ਜਿੱਦਾਂ ਫਿਲਮ ਫੁਲਮ ਬਣੀ ਆ ਇੱਥੇ।
ਅੱਛਾ, ਟੂਰਿਸਟ ਆਉਂਦੇ ਇੱਥੇ ਦੇਖਣ ਨੂੰ।
ਹਾਂਜੀ, ਸਵਿਸ ਦੀਆਂ, ਤੇ ਉਹ ਟੂਰਿਸਟ ਵਗੈਰਾ ਆਉਂਦੇ ਆ, ਉਹਨਾਂ ਨੇ ਪੂਰਾ ਪੁਰਾਣੇ ਤਰੀਕੇ ਨਾਲ ਹੀ ਰੱਖਿਆ ਆ।
ਉਵੇਂ ਰੱਖਿਆ।
ਹਾਂਜੀ, ਵੀ ਪੁਰਾਣਾ ਹੀ ਲੱਗੇ ਸਾਰਾ ਕੁਝ ਜੋ ਵੀ ਹੈ।
ਸੋ ਇਹ ਸੀ ਜੀ ਇਹ ਇੱਥੋਂ ਦੇ ਫਾਰਮ ਦਾ ਗੇੜਾ, ਜਿਹੜਾ ਥੋੜਾ ਜਿਹਾ ਗੇੜਾ ਦੇਣਾ ਸੀ ਅਸੀਂ ਤੇ ਦਿਖਾਉਣਾ ਸੀਗਾ ਡੈਡੀ ਹੋਰਾਂ ਨੂੰ ਘੁੰਮ ਫਿਰ ਕੇ। ਕਿਵੇਂ ਲੱਗਿਆ ਡੈਡੀ? ਵਧੀਆ ਪੂਰਾ? ਚਿੱਤ ਖੁਸ਼ ਹੋ ਗਿਆ ਪੂਰਾ?
ਹਾਂ ਹਾਂ, ਖੁਸ਼ੀ ਹੈ, ਇਹਦਾ ਏਰੀਆ ਹੀ ਬਹੁਤ ਵਧੀਆ ਹੈ।
ਏਰੀ ਬਹੁਤ ਪੇਪਰ ਦਵਾ ਦੇਣੇ ਆ ਤੁਹਾਨੂੰ ਹੁਣ ਛੇਤੀ। ਇੱਥੇ ਹੀ ਰਿਹਾ ਕਰੋ ਤੁਸੀਂ, ਹੁਣ ਗੇੜਾ ਮਾਰਦੇ ਰਹਿਣਾ।
ਅੱਛਾ।
ਕਿਉਂ ਬਾਈ ਸਾਬੀ?
ਸਹੀ ਗੱਲ ਆ।
ਸੋ ਇਹ ਸੀਗਾ ਜੀ ਸਵਿਟਜ਼ਰਲੈਂਡ ਦੇ ਫਾਰਮ ਦਾ ਗੇੜਾ, ਜਿਹੜਾ ਤੁਰ ਫਿਰ ਕੇ ਇੱਥੋਂ ਦਾ ਰਹਿਣ ਸਹਿਣ, ਹੋਰ ਕੰਮਕਾਰ ਬੇਬੇ ਬਾਪੂ ਹੁਣਾਂ ਨੂੰ ਦਿਖਾਉਣਾ ਸੀਗਾ। ਉਮੀਦ ਆ ਵਲੌਗ ਚੰਗਾ ਲੱਗਿਆ ਹੋਊਗਾ। ਸੋ ਇਸ ਤਰ੍ਹਾਂ ਦੀਆਂ ਨਵੀਆਂ ਥਾਵਾਂ ਤੇ ਨਵੀਂ ਦੁਨੀਆ ਘੁੰਮਣ ਦੇ ਲਈ ਤੁਸੀਂ ਜੁੜੇ ਰਹੋ ਆਪਣੇ ਚੈਨਲ Punjabi Travel Couple ਦੇ ਨਾਲ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।